ਹੁਣ ਡਾਕਟਰ ਨੂੰ ਇਹ ਤਾਂ ਪਤਾ ਮੈਂ ਆਪਰੇਟ ਕਿਵੇਂ ਕਰਨਾ, ਮੈਂ ਇਲਾਜ ਕਿਵੇਂ ਕਰਨਾ। ਡਾਕਟਰ ਨੂੰ ਇਹ ਨਹੀਂ ਪਤਾ ਕਿ ਮੈਂ ਕੋਰਟ ਜਾ ਕੇ ਕਾਨੂੰਨ ਨਾਲ ਕੇਸ ਕਿਵੇਂ ਲੜਨਾ। If wealth is lost, nothing is lost. If health is lost, something is lost. If character is lost, everything is lost.
Everything is lost ਜੀ।
ਜਿਹੜੇ ਪੋਲੀਟੀਕਲ ਲੋਕ ਆ, ਜਿਨ੍ਹਾਂ ਨੇ ਸਾਡੀਆਂ ਰਾਜ ਸਰਕਾਰਾਂ ਚਲਾਉਣੀਆਂ ਜਾਂ ਰਾਸ਼ਟਰ ਸਰਕਾਰਾਂ ਚਲਾਉਣੀਆਂ ਰਾਸ਼ਟਰ ਦੀਆਂ, ਉਹਨਾਂ ਦਾ ਕਿਰਦਾਰ ਇੰਨਾ ਹੋ ਗਿਆ ਕਿ ਉਹਨਾਂ ਦੇ ਕਹਿਣੀ ਕਰਨੀ 'ਚ ਫਰਕ ਬਹੁਤ ਹੋ ਗਿਆ। ਕਹਿਣੀ ਕਰਨੀ 'ਚ ਇੰਨਾ ਫਰਕ ਹੋ ਗਿਆ, ਜਿਨ੍ਹਾਂ ਨੇ ਅੱਜ ਗੱਲ ਕਹੀ ਹੈਗੀ ਆ, ਉਹ ਕੱਲ੍ਹ ਨੂੰ ਮੁੱਕਰ ਜਾਂਦੇ।
ਹੂੰ
ਪਹਿਲਾਂ ਅਧਿਆਪਕ ਹੁੰਦੇ ਸੀਗੇ, ਜੇ ਅਧਿਆਪਕ ਨੇ ਲੱਗਣਾ ਤੇ ਲੋਕਾਂ ਨੇ ਖੜ੍ਹ ਜਾਣਾ ਵੀ ਮੇਰਾ ਅਧਿਆਪਕ ਆ ਰਿਹਾ, ਕਿਉਂਕਿ ਉਹਨੂੰ ਡਰ ਹੁੰਦਾ ਸੀਗਾ ਕਿ ਮੈਨੂੰ ਅਧਿਆਪਕ ਨੇ ਅੱਜ ਵੀ ਝਿੜਕ ਦੇਣਾ ਵੀ ਤੂੰ ਬੇਟਾ ਇੱਦਾਂ ਨਹੀਂ।
ਹੂੰ ਹੂੰ
ਹੁਣ ਹੈਗਾ ਕਿ ਜਿਹੜਾ ਅਧਿਆਪਕ ਝਿੜਕਦਾ ਵਾ, ਜਿਹੜਾ ਗੱਲ ਸਮਝ ਆਉਂਦਾ ਵਾ, ਉਹ ਉਹਦੀ ਜਿਹੜੀ ਜਨਤਾ ਉੱਠਦੀ ਉਹਦੇ ਦੁਸ਼ਮਣ ਬਣ ਜਾਂਦੀ ਹੈ ਵੀ ਸਾਨੂੰ ਇਹਨੇ ਝਿੜਕਿਆ ਸੀ, ਸਾਨੂੰ ਇੱਕ ਵਾਰੀ ਆਹ ਕਿਹਾ ਸੀਗਾ, ਅਸੀਂ ਤੇ ਬਦਮਾਸ਼ ਸੀ।
ਹੂੰ ਜੀ ਜੀ ਜੀ। ਹੂੰ ਇਹ ਸਵਾਲ ਨਾ ਸਿਰਫ ਸਾਡੀ ਸਿੱਖਿਆ ਪ੍ਰਣਾਲੀ ਦੀਆਂ ਕਮੀਆਂ ਵੱਲ ਇਸ਼ਾਰਾ ਕਰਦਾ ਹੈ, ਸਗੋਂ ਸਾਨੂੰ ਇਸ ਦਿਸ਼ਾ ਦੇ ਵਿੱਚ ਸੋਚਣ ਲਈ ਵੀ ਮਜਬੂਰ ਕਰਦਾ ਹੈ ਕਿ ਅਸੀਂ ਕਿਵੇਂ ਵਿਦਿਆਰਥੀਆਂ ਨੂੰ ਸਿਰਫ ਅਕਾਦਮਿਕ ਨਹੀਂ, ਸਗੋਂ ਨੈਤਿਕ, ਸੱਭਿਆਚਾਰਕ ਅਤੇ ਸਮਾਜਿਕ ਤੌਰ ਦੇ ਉੱਤੇ ਵੀ ਮਜ਼ਬੂਤ ਬਣਾ ਸਕਦੇ ਹਾਂ।
ਧਰਮਸ਼ਾਲਾ ਦੇ ਵਿੱਚ ਕਿਰਦਾਰ ਪੈਦਾ ਹੁੰਦੇ ਸੀ।
ਹੂੰ
ਜਦੋਂ ਸਾਡਾ ਸਕੂਲ EducationSystem ਹੋਇਆ, ਅਸੀਂ ਚੋਰ ਪੈਦਾ ਕਰ ਰਹੇ ਹਾਂ, ਅਸੀਂ ਭ੍ਰਿਸ਼ਟਾਚਾਰੀ ਪੈਦਾ ਕਰ ਰਹੇ ਹਾਂ।
ਹੂੰ ਜੀ ਜੀ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Rpd 24 ਤੇ। ਦੋਸਤੋ, ਮੈਂ ਕਰਮ ਸੋਢੀ ਤੇ ਹਰ ਵਾਰ ਦੀ ਤਰ੍ਹਾਂ ਅੱਜ ਵੀ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਤੀਸਰੀ ਅੱਖ ਦਾ ਚਿੱਟਾ ਮੋਤੀਆ। ਗੱਲ ਕਰੀਏ ਤਾਂ ਹਾਲ ਹੀ ਦੇ ਵਿੱਚ ਦੇਸ਼ ਦੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਯੂਨੀਵਰਸਿਟੀਆਂ ਦੇ ਉਪ ਕੁਲਪਤੀਆਂ ਦੇ ਨਾਲ ਬੈਠਕ ਦੇ ਦੌਰਾਨ ਵਿਦਿਆਰਥੀਆਂ ਦੀ ਸਰਬਪੱਖੀ ਸ਼ਖਸੀਅਤ ਨੂੰ ਨਿਖਾਰਨ ਦੇ ਲਈ ਨਵੇਂ ਅਤੇ ਠੋਸ ਕਦਮ ਚੁੱਕਣ ਦੀ ਮੰਗ ਕੀਤੀ ਹੈ। ਜਿੱਥੇ ਅੱਜ 21ਵੀਂ ਸਦੀ ਦੇ ਵਿੱਚ ਜਦੋਂ ਅਸੀਂ ਉੱਤਰ ਆਧੁਨਿਕਤਾ ਦੇ ਦਾਅਵੇ ਕਰਦੇ ਹਾਂ ਤਾਂ ਤਕਨੀਕੀ ਤਰੱਕੀ ਦੇ ਸਿਖਰ ਤੇ ਵੀ ਹਾਂ, ਤਾਂ ਫਿਰ ਵੀ ਸਿੱਖਿਆ ਦੇ ਖੇਤਰ ਦੇ ਵਿੱਚ ਗੁਰੂਕੁਲ ਪਰੰਪਰਾ ਵਰਗੀ ਸਰਵ ਸ਼੍ਰੇਸ਼ਠਤਾ ਅਤੇ ਸ਼ਿਸ਼ਟਾਚਾਰ ਦੀ ਘਾਟ ਮਹਿਸੂਸ ਹੋ ਰਹੀ ਹੈ। ਇਹ ਸਵਾਲ ਨਾ ਸਿਰਫ ਸਾਡੀ ਸਿੱਖਿਆ ਪ੍ਰਣਾਲੀ ਦੀਆਂ ਕਮੀਆਂ ਵੱਲ ਇਸ਼ਾਰਾ ਕਰਦਾ ਹੈ, ਸਗੋਂ ਸਾਨੂੰ ਇਸ ਦਿਸ਼ਾ ਦੇ ਵਿੱਚ ਸੋਚਣ ਲਈ ਵੀ ਮਜਬੂਰ ਕਰਦਾ ਹੈ ਕਿ ਅਸੀਂ ਕਿਵੇਂ ਵਿਦਿਆਰਥੀਆਂ ਨੂੰ ਸਿਰਫ ਅਕਾਦਮਿਕ ਨਹੀਂ, ਸਗੋਂ ਨੈਤਿਕ, ਸੱਭਿਆਚਾਰਕ ਅਤੇ ਸਮਾਜਿਕ ਤੌਰ ਦੇ ਉੱਤੇ ਵੀ ਮਜ਼ਬੂਤ ਬਣਾ ਸਕਦੇ ਹਾਂ। ਅਸੀਂ ਚਰਚਾ ਕਰਾਂਗੇ ਕਿ ਸਾਡੀ ਸਿੱਖਿਆ ਪ੍ਰਣਾਲੀ ਦੇ ਵਿੱਚ ਕਿਹੜੇ ਸੁਧਾਰਾਂ ਦੀ ਲੋੜ ਹੈ, ਗੁਰੂਕੁਲ ਪਰੰਪਰਾ ਦੀਆਂ ਕਿਹੜੀਆਂ ਮੁੱਲਵਾਨ ਸਿੱਖਿਆਵਾਂ ਨੂੰ ਅਪਣਾਇਆ ਜਾ ਸਕਦਾ ਹੈ ਅਤੇ 21ਵੀਂ ਸਦੀ ਦੀਆਂ ਮੰਗਾਂ ਦੇ ਮੁਤਾਬਿਕ ਵਿਦਿਆਰਥੀਆਂ ਦੀ ਸਰਬਪੱਖੀ ਸ਼ਖਸੀਅਤ ਕਿਵੇਂ ਨਿਖਾਰੀ ਜਾ ਸਕਦੀ ਹੈ। ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਹਰ ਵਾਰ ਦੀ ਤਰ੍ਹਾਂ ਸਿੱਖਿਆ ਮਾਹਿਰ ਤੇ ਸਿੱਖਿਆ ਸ਼ਾਸਤਰੀ ਸਟੇਟ ਅਵਾਰਡੀ ਰੌਸ਼ਨ ਖੇੜਾ ਜੀ ਸਟੂਡੀਓ ਦੇ ਵਿੱਚ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਖੇੜਾ ਸਾਹਿਬ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜ਼ੀ ਰਹੋ।
ਖੇੜਾ ਸਾਹਿਬ, ਜੇ ਗੱਲ ਕਰੀਏ ਤਾਂ ਬੀਤੇ ਦਿਨੀ ਦੇਸ਼ ਦੇ ਉਪ ਰਾਸ਼ਟਰਪਤੀ ਧਨਖੜ ਸਾਹਿਬ ਨੇ ਦੇਸ਼ ਦੀਆਂ ਯੂਨੀਵਰਸਿਟੀਆਂ ਦੇ ਉਪ ਕੁਲਪਤੀਆਂ ਦੇ ਨਾਲ ਬੈਠਕ ਕਰਦਿਆਂ ਹੋਏ ਮੰਗ ਕੀਤੀ ਕਿ ਵਿਦਿਆਰਥੀਆਂ ਦੀ ਸਰਬਪੱਖੀ ਸ਼ਖਸੀਅਤ ਨੂੰ ਨਿਖਾਰਨ ਦੇ ਲਈ ਸਾਨੂੰ ਨਵੇਂ ਕਦਮ ਚੁੱਕਣ ਦੀ ਜ਼ਰੂਰਤ ਹੈ।
ਅੱਜ ਜਦੋਂ ਕਿ ਅਸੀਂ 21ਵੀਂ ਸਦੀ ਦੇ ਵਿੱਚ ਉੱਤਰ ਆਧੁਨਿਕਤਾ ਦੇ ਦਾਅਵੇ ਕਰ ਰਹੇ ਹਾਂ, ਤਾਂ ਫਿਰ ਗੁਰੂਕੁਲ ਵਾਲੀ ਸਰਵ ਸ਼੍ਰੇਸ਼ਠਤਾ ਅਤੇ ਸ਼ਿਸ਼ਟਾਚਾਰ ਦੀ ਘਾਟ ਕਿਉਂ ਮਹਿਸੂਸ ਹੋ ਰਹੀ ਹੈ? ਕੀ ਲੱਗਦਾ ਹੈ ਤੁਹਾਨੂੰ ਇਸ ਦੇ ਉੱਤੇ?
ਔਰ ਕੱਲ੍ਹ ਪਰਸੋਂ ਮੈਂ ਦੇਖਦਾ ਸੀਗਾ ਕਿ ਉਹਨਾਂ ਨੇ ਨਾ ਦੇਸ਼ ਦੇ ਸਾਰੇ ਮਤਲਬ ਯੂਨੀਵਰਸਿਟੀਆਂ ਦੇ ਜਿਹੜੇ ਉਪ ਕੁਲਪਤੀ ਹੈਗੇ ਆ, ਵਾਈਸ ਚਾਂਸਲਰਸ ਹੈਗੇ ਆ, ਵੀ ਉਹਨਾਂ ਦੀ ਮੀਟਿੰਗ ਕੀਤੀ ਆ, ਉਹਨਾਂ ਨੇ VC ਵੀ ਕੀਤੀ ਆ, ਕੁਝ ਮੀਟਿੰਗ ਪਹੁੰਚੇ ਆ, ਕੁਝ ਨਾਲ ਉਹਨਾਂ ਨੇ ਵੀਡੀਓ ਕਾਨਫਰੰਸ ਕੀਤੀ ਹੈਗੀ ਆ।
ਜੀ ਜੀ ਜੀ।
ਤੇ ਉਹਨਾਂ ਦਾ ਸਭ ਤੋਂ ਵੱਡਾ ਫਿਕਰ ਇਹੀ ਸੀਗਾ ਕਿ ਅੱਜ ਦੇਸ਼ ਅਸੀਂ 21ਵੀਂ ਸਦੀ ਨੂੰ ਜਦੋਂ ਜੀ ਰਹੇ ਹੋਈਏ, ਜਦੋਂ ਅਸੀਂ ਉੱਤਰ ਆਧੁਨਿਕ ਐਜੂਕੇਸ਼ਨ ਦੀ ਗੱਲ ਕਰ ਰਹੀ ਹੈ, ਜਿੱਥੇ ਡਿਜੀਟਲ ਐਜੂਕੇਸ਼ਨ ਦੀ ਗੱਲ ਕਰ ਰਹੇ ਹਾਂ, ਜਿੱਥੇ AI ਦੀ ਗੱਲ ਕਰ ਰਹੀ ਹੈ, ਵੀ ਸਿਖਰ ਹੋ ਗਿਆ, ਜਦੋਂ ਅਸੀਂ ਇੱਥੇ ਆ ਗਏ ਕਿ ਦੁਨੀਆ ਮੁੱਠੀ ਮੇ ਹੋ ਗਈ ਹੈ, ਵੀ ਐਜੂਕੇਸ਼ਨ ਦਾ ਸਤਰ ਇੱਕ ਹੋ ਗਿਆ, ਸੋਚ ਇੱਕ ਹੋ ਗਈ ਹੈ।
ਹੂੰ ਹਾਂਜੀ, ਹੂੰ ਹੂੰ
ਹੁਣ ਗੱਲ ਹੈਗੀ ਕਿ ਉਹਨਾਂ ਨੂੰ ਫਿਕਰ ਕੀ ਹੋਇਆ ਕਿ ਸਾਡੇ 'ਚ ਵਿਗਾੜ ਕਿੱਥੇ ਆ।
ਹੂੰ
ਵਿਗਾੜ ਇਹ ਆਇਆ ਕਿ ਇੱਕ ਨਾ ਮਤਲਬ ਹੈਵਿੰਗ ਅ ਗੁੱਡ ਕੁਆਲੀਫਿਕੇਸ਼ਨ, ਸਾਡੇ ਕੋਲ ਐਜੂਕੇਸ਼ਨ ਹੈ ਨਹੀਂ ਗੀ, ਸਾਡੇ ਕੋਲ ਇਲਮ ਹੈਗਾ, ਤਾਲੀਮ ਹੈ ਨਹੀਂ ਗੀ।
ਹੂੰ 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 ਬਿਲਕੁਲ ਜੀ।
ਠੀਕ ਹੈ ਨਾ?
ਜੀ।
ਮਤਲਬ ਹੈਰਾਨਗੀ ਦੀ ਗੱਲ ਹੈਗੀ ਆ ਕਿ ਇਹ ਬੜੀ ਦੁੱਖ ਦੀ ਗੱਲ ਹੈਗੀ ਆ ਕਿ ਜਦੋਂ ਅਸੀਂ ਪੂਰੇ ਸਮਾਜ ਨੂੰ ਦੇਖਦੇ 21ਵੀਂ ਸਦੀ ਦੇ ਵਿੱਚ ਜੇਲ੍ਹਾਂ ਭਰੀਆਂ ਪਈਆਂ, ਜਿਹੜਾ ਸਾਡਾ ਚੌਗਿਰਦਾ ਹੈਗਾ ਉਹ ਅਪਰਾਧ ਜਗਤ ਹੈਵੀ ਆ।
ਹੂੰ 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 ਜੀ।
ਜੇ ਸਾਡਾ EducationSystem ਵਧੀਆ ਹੁੰਦਾ, ਜੇ ਇੱਥੇ ਮੋਰੈਲਿਟੀ ਹੁੰਦੀ, ਜੇ ਮੋਰਲ ਵੈਲਿਊ ਦੀ ਗੱਲ ਹੁੰਦੀ, ਜੇ ਇੱਥੇ ਸਮਾਜਿਕ ਜੀਵਨ ਕਦਰਾਂ ਕੀਮਤਾਂ ਦੀ ਗੱਲ ਉੱਠਦੀ, ਜੇ ਲੋਕਾਂ ਦੇ ਵਿੱਚ ਉਹਨਾਂ ਜੀਉਣ ਦਾ ਸਲੀਕਾ ਹੁੰਦਾ ਨਾਲ, ਤੇ ਫਿਰ ਐਜੂਕੇਸ਼ਨ ਦਾ ਮਾਹੌਲ ਹੋਰ ਹੋਣਾ ਸੀ, ਐਜੂਕੇਸ਼ਨ ਦਾ ਵਰਤਾਰਾ ਤੇ ਪਰਛਾਵਾਂ ਤੇ ਉਹਦਾ ਵਾਤਾਵਰਨ ਵੱਖਰਾ ਹੋਣਾ ਸੀ।
ਹੂੰ ਜੀ, ਹੂੰ ਬਿਲਕੁਲ ਜੀ।
ਹੁਣ ਵਾਤਾਵਰਨ ਕੀ ਹੈਗਾ, ਅਸੀਂ ਡਿਗਰੀ ਹੋਲਡਰ ਤਿਆਰ ਕਰ ਰਹੇ ਹਾਂ।
ਜੀ।
ਅਸੀਂ ਡਿਗਰੀ ਹੋਲਡਰਸ ਇਹਨੇ ਤਿਆਰ ਕਰ ਰਹੇ ਹੈਗੇ ਆ, ਜਾਂ ਯੂਨੀਵਰਸਿਟੀਆਂ ਦਾ ਪੱਬਾਂ ਭਰ ਹੋਈਆਂ, ਕਾਲਜਸ ਕੀਤੇ ਪਏ ਆ, ਉਹਨਾਂ ਦਾ ਸਿਲੇਬਸ ਇਸ ਢੰਗ ਨਾਲ ਬਣ ਗਿਆ ਕਿ ਤੁਸੀਂ ਡਿਗਰੀ ਹੋਲਡਰਸ ਕਰਨੇ ਆ, ਡਿਗਰੀ ਹੋਲਡਰ ਤੋਂ ਬਾਅਦ ਫਿਰ ਉਹ ਬੇਰੁਜ਼ਗਾਰਾਂ ਦੀ ਲਾਈਨ ਲਾਉਣੀ ਹੈਗੀ ਆ।
ਹੂੰ ਹੂੰ
ਲੇਕਿਨ ਜਿਹੜੀ ਨਾ ਆਪਣੇ ਕਦਮੀ ਆਪ ਚੱਲ ਕੇ ਸਫ਼ਰ ਤੈਅ ਕਰਨ ਦੀ, ਉਹ ਕਿਸੇ 'ਚ ਨਹੀਂ ਹੈਗੀ ਪਾਵਰ, ਤਾਕਤ ਦਿੱਤੀ।
ਹੂੰ
ਹੁਣ ਜਿਹੜਾ ਬੱਚਾ ਹੈਗਾ ਉਹ ਵੀ ਜਦੋਂ ਛੋਟਾ ਬੱਚਾ ਹੁੰਦਾ ਨਾ, ਉਹਨੂੰ ਅਸੀਂ ਕਹਿੰਦੇ ਸਪੂਨ ਫੀਡਰ ਹੁੰਦਾ, ਤੇ ਉਹਨੂੰ ਚਮਚੇ ਨਾਲ ਪਿਲਾਉਂਦੇ, ਜੋ ਖਾਣਾ ਉਹਨੇ ਉਹੀ ਖਾਣਾ ਹੈਗਾ।
ਹਾਂਜੀ, ਹੂੰ ਜੀ ਹਾਂਜੀ।
ਲੇਕਿਨ ਬੱਚਾ ਉਦੋਂ ਸਿਆਣਾ ਹੁੰਦਾ ਜਦੋਂ ਆਪਣੇ ਹੱਥੀਂ ਚੱਕ ਕੇ ਆਪ ਚੀਜ਼ ਖਾਣ ਲੱਗਦਾ ਤੇ ਆਪਣੀ ਚੀਜ਼ ਪਛਾਣਦਾ, ਉਹਦਾ ਵਿਕਾਸ ਹੋਣਾ ਸ਼ੁਰੂ ਜਦੋਂ ਹੁੰਦਾ।
ਹੂੰ ਬਿਲਕੁਲ ਜੀ। ਹਾਂਜੀ।
ਲੇਕਿਨ ਅਸੀਂ ਹੁਣ ਯੂਨੀਵਰਸਿਟੀਆਂ ਦੀ having a degree of PhD ਵੀ ਸਪੂਨ ਫੀਡਰ ਹੀ ਹੈ, ਹਨਾ।
ਹੂੰ ਹੂੰ
ਹੁਣ ਗੱਲ ਦਾ ਨਾ ਕਰਮ ਇਹ ਨਹੀਂ ਅਰਥ ਹੁੰਦਾ ਕਿ ਇੱਕ ਬੰਦੇ ਨੇ ਨਾ ਕਿਸੇ ਵਿਸ਼ੇ ਦੇ ਉੱਤੇ MA ਕੀਤੀ ਆ, ਜਾਂ ਉਹਨੇ MSc ਕੀਤੀ ਆ, ਜਾਂ ਉਹਨੇ MCom ਕੀਤੀ ਹੈਗੀ ਆ, ਉਹ ਜਾਂ ਉਹਨੇ MBBS ਕੀਤੀ ਆ, ਜਾਂ ਉਹਨੇ MS ਕੀਤੀ, ਮਾਸਟਰ ਸਰਜਰੀ ਕੀਤੀ ਆ, ਜਾਂ ਉਹਨੇ MD ਕਰ ਲਈ ਆ।
ਹੂੰ ਹੂੰ ਹੂੰ
ਗੱਲ ਇਹ ਨਹੀਂ ਗੀ, ਜਾਂ MLLB ਕਰ ਲਈ, ਜਾਂ ਉਹਨਾਂ ਨੇ LLM ਕਰ ਲਈ ਹੈਗੀ ਆ, ਜਾਂ ਉਹਨੇ ਕਿਸੇ ਵੀ ਵਿਸ਼ੇ ਦੇ ਵਿੱਚ PhD ਕੀਤੀ, ਫਿਰ DLitt ਵੀ ਕਰ ਲਈ ਹੈਗੀ ਆ।
ਹੂੰ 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 ਜੀ।
ਡਿਗਰੀਆਂ ਬਹੁਤ ਜ਼ਿਆਦਾ ਹੈਗੀਆਂ।
ਹੂੰ
ਗੱਲ ਹੈਗੀ ਕਿ ਉਹ ਬੰਦਾ ਜਿਹੜੀ ਡਿਗਰੀ ਕੀਤੀ ਆ ਉਸੇ ਹੀ ਵਿਸ਼ੇ ਦੇ ਵਿੱਚ ਮਾਹਰ ਹੋ ਸਕਦਾ, ਪਰਿਪੂਰਨ ਨਹੀਂ ਹੁੰਦਾ, ਹੈਨਾ?
ਹੂੰ ਹੂੰ ਜੀ ਜੀ। ਜੀ।
No soul is perfect under the sun.
ਹੂੰ
ਇਹ ਸੂਰਜ ਦੀ ਰੋਸ਼ਨੀ ਥੱਲੇ ਕੋਈ ਵੀ ਆਤਮਾ ਸੰਪੂਰਨ ਨਹੀਂ ਗੀ।
ਜੀ ਜੀ।
ਅਸੀਂ ਕਿਸੇ ਨਾ ਕਿਸੇ ਪੱਖੋਂ ਘੱਟ ਹੁੰਦੇ ਹਾਂ।
ਹੂੰ
ਇਸੇ ਤਰ੍ਹਾਂ ਹੀ ਜਿਹੜੇ ਹੁਣ ਖੇਤਰ ਦਾ ਕੋਈ ਬੰਦਾ ਹੁੰਦਾ, ਉਹਨੂੰ ਇੱਕ ਡਾਕਟਰ ਹੈਗਾ, ਹੁਣ ਡਾਕਟਰ ਨੂੰ ਇਹ ਤਾਂ ਪਤਾ ਮੈਂ ਆਪਰੇਟ ਕਿਵੇਂ ਕਰਨਾ, ਮੈਂ ਇਲਾਜ ਕਿਵੇਂ ਕਰਨਾ।
ਹੂੰ ਹੂੰ
ਡਾਕਟਰ ਨੂੰ ਇਹ ਨਹੀਂ ਪਤਾ ਕਿ ਮੈਂ ਕੋਰਟ ਜਾ ਕੇ ਕਾਨੂੰਨ ਨਾਲ ਕੇਸ ਕਿਵੇਂ ਲੜਨਾ,
ਹੂੰ ਬਿਲਕੁਲ, ਹਾਂਜੀ।
ਹਨਾ?
ਜੀ ਜੀ ਜੀ।
ਉਹ ਵਕੀਲ ਦੱਸ ਸਕਦਾ ਹੈ।
ਹੂੰ ਹਾਂਜੀ।
ਵਕੀਲ ਆਪਣੇ ਹੀ ਖੇਤਰ ਵਿੱਚ ਜਾਂ ਆਪਣੇ ਪ੍ਰੋਫੈਸ਼ਨ ਦੇ ਵਿੱਚ ਕੋਈ ਵੀ ਬੰਦਾ ਉਹ ਤੇ ਮਾਹਰ ਹੋ ਸਕਦਾ, ਲੇਕਿਨ ਜਿਹੜੀ ਜ਼ਿੰਦਗੀ ਜ਼ਿੰਦਾਬਾਦ ਕਰਨ ਦੀ ਗੱਲ ਹੈਗੀ ਆ, ਜ਼ਿੰਦਗੀ ਇਹਦੇ ਵਿੱਚ ਤੂੰ ਦੇਖਿਆ ਕਿ ਬਹੁਤੇ ਚੰਗੇ ਚੰਗੇ ਪੜ੍ਹੇ ਪੜ੍ਹੇ ਲਿਖੇ, ਜਾਂ ਆਪਾਂ ਕਹਿੰਦੇ ਆ ਪੜ੍ਹੇ ਲਿਖੇ ਸਿਰਫ ਇੱਕ ਕਿਸੇ ਵਿਸ਼ੇ ਦੇ, ਉਹ ਆਪਣੇ ਘਰ ਦੇ ਵਰਤਾਰੇ 'ਚ ਫੇਲ ਹੋ ਜਾਂਦੇ, ਉਹਨਾਂ ਦਾ ਡਾਈਵੋਰਸ ਹੋ ਜਾਂਦਾ, ਠੀਕ ਹੈ ਨਾ?
ਹੂੰ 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 ਹਾਂਜੀ। ਜੀ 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 ਜੀ। ਹੂੰ
ਉਹ ਆਪਣੇ ਮਾਪਿਆਂ ਦੇ ਪ੍ਰਤੀ ਸਹੀ ਨਹੀਂ ਹੁੰਦੇ, ਉਹ ਬੜਾ ਕੁਛ ਹੋ ਜਾਂਦਾ, ਉਹ ਭੈਣ ਭਰਾਵਾਂ ਨਾਲ ਸਹੀ ਨਹੀਂ ਚੱਲਦੇ ਹੁੰਦੇ, ਉਹਨਾਂ ਦੇ ਸਮਾਜ ਦੇ ਪ੍ਰਤੀ ਜਿਹੜੀ ਹੁੰਦੀ ਹੈ, ਜਿੱਦਾਂ ਕਹਿੰਦੇ man is social animal by nature and necessity, nature compel necessity compel man to live in society.
ਹੂੰ ਜੀ ਜੀ। ਹੂੰ ਜੀ।
ਅਸੀਂ ਭੰਗੂੜੇ ਤੋਂ ਲੈ ਕੇ ਅਰਥੀ ਤੱਕ ਦੂਜੇ ਨਿਰਭਰ ਕਰਦੇ ਹਾਂ, ਉਹ ਕਦੋਂ ਸਿਖਾਉਣਾ?
ਹੂੰ ਹੂੰ
ਜਦੋਂ ਤੁਸੀਂ ਇਹ ਨਹੀਂ ਸਿਖਾ ਸਕੇ, ਫਿਰ ਯਾਰ ਯੂਨੀਵਰਸਿਟੀਆਂ ਤੁਸੀਂ ਜਿੰਨੀਆਂ ਮਰਜ਼ੀ ਖੋਲ੍ਹ ਲਓ।
ਹੂੰ ਹੂੰ
ਹੁਣ ਉਹ ਨਲੰਦਾ ਯੂਨੀਵਰਸਿਟੀ ਦਾ ਪਿਛਲਾ ਜਿਹੜਾ ਪਿਛੋਕੜ ਆ, ਜਾਂ ਜਿਹੜੀ ਮਤਲਬ ਉਹ ਜਿਹੜੇ ਗੁਰੂਕੁਲ ਹੁੰਦੇ, ਜਿਹੜੀ ਤੁਸੀਂ ਗੱਲ ਕਰਦੇ ਆ ਗੁਰੂਕੁਲ ਦੇ ਹੈਗੇ ਆ, ਉਹਨਾਂ ਦਾ ਪਿਛੋਕੜ ਕੀ ਹੈਗਾ?
ਹੂੰ ਜੀ ਜੀ।
ਜਾਂ ਸਾਡੇ ਇੱਥੇ ਧਰਮਸ਼ਾਲ ਹੁੰਦੇ ਸੀਗੇ, ਧਰਮਸ਼ਾਲ ਦਾ ਮਤਲਬ ਕੀ ਹੈਗਾ?
ਜੀ।
ਟੂ ਕਰੈਕਟਰ ਬਿਲਡ ਕਰਨਾ।
ਹੂੰ
ਜਿਹੜਾ ਕਰੈਕਟਰ ਬਿਲਡ ਕਰਨਾ ਨਾ, ਉਹ ਸਭ ਤੋਂ ਸ੍ਰੇਸ਼ਟ ਹੈਗਾ।
ਹਾਂਜੀ।
ਜਦੋਂ ਅਸੀਂ ਇਹ ਸਲੋਗਨ ਤੇ ਪੜ੍ਹਦੇ ਹਾਂ, ਅਸੀਂ ਇਹ ਸਲੋਗਨ ਤੇ ਪੜ੍ਹਦੇ ਹਾਂ ਵੀ ਜੇ ਤੁਹਾਡੀ ਮਤਲਬ ਨਾ ਵੈਲਥ ਤੁਹਾਡੀ ਉੱਡ ਗਈ ਆ, ਜੇ ਤੁਹਾਡਾ ਧਨ ਦੌਲਤ ਖਤਮ ਹੋਈ ਆ, ਤੇ ਤੁਹਾਡਾ ਕੁਝ ਵਿਗੜਿਆ ਨਹੀਂ ਗਾ।
ਹੂੰ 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 ਜੀ ਜੀ।
ਜੇ ਤੁਹਾਡੀ ਹੈਲਥ ਖਰਾਬ ਆ, ਤੁਹਾਡਾ ਥੋੜ੍ਹਾ ਨੁਕਸਾਨ ਹੋ ਗਿਆ। ਜੇ ਤੁਹਾਡਾ ਚਾਲ ਚੱਲਣ ਹੀ ਉੱਡ ਗਿਆ, ਫਿਰ ਤੁਹਾਡੇ ਪੱਲੇ ਰਿਹਾ ਹੀ ਕੁਝ ਨਹੀਂ, ਹੈ ਨਾ?
ਹੂੰ ਬਿਲਕੁਲ ਜੀ। ਹੂੰ
If wealth is lost, nothing is lost.
ਹੂੰ
If health is lost, something is lost.
ਹੂੰ ਹੂੰ Everything is lost ਜੀ।
If character is lost, everything is lost. ਹੁਣ ਉਹ ਜਿਹੜੀ ਤੀਸਰੀ ਗੱਲ ਹੈਗੀ ਆ, ਉਹ ਤੀਸਰੀ ਗੱਲ ਲਈ ਸਿਆਪਾ ਕਰ ਰਹੇ ਆ ਧਨਖੜ ਸਾਹਿਬ
ਹੂੰ ਹੂੰ ਸਹੀ ਹੈ ਜੀ।
ਵੀ ਸਾਡਾ ਕਿਰਦਾਰ ਹੀ ਹੈ ਨਹੀਂ, ਕਿਸੇ ਪੋਲੀਟੀਕਲ ਬੰਦੇ ਕਿਰਦਾਰ ਹੈ ਨਹੀਂ।
ਹੂੰ ਹੂੰ
ਜਿਹੜੇ ਪੋਲੀਟੀਕਲ ਲੋਕ ਆ, ਜਿਨ੍ਹਾਂ ਨੇ ਸਾਡੀਆਂ ਰਾਜ ਸਰਕਾਰਾਂ ਚਲਾਉਣੀਆਂ ਜਾਂ ਰਾਸ਼ਟਰ ਸਰਕਾਰਾਂ ਚਲਾਉਣੀਆਂ ਰਾਸ਼ਟਰ ਦੀਆਂ, ਉਹਨਾਂ ਦਾ ਕਿਰਦਾਰ ਇੰਨਾ ਹੋ ਗਿਆ ਕਿ ਉਹਨਾਂ ਦੇ ਕਹਿਣੀ ਕਰਨੀ 'ਚ ਫਰਕ ਬਹੁਤ ਹੋ ਗਿਆ, ਹਨਾ?
ਹੂੰ ਜੀ।
ਕਹਿਣੀ ਕਰਨੀ 'ਚ ਇੰਨਾ ਫਰਕ ਹੋ ਗਿਆ, ਜਿਨ੍ਹਾਂ ਨੇ ਅੱਜ ਗੱਲ ਕਹੀ ਹੈਗੀ ਆ, ਉਹ ਕੱਲ੍ਹ ਨੂੰ ਮੁੱਕਰ ਜਾਂਦੇ।
ਹੂੰ ਹੂੰ
ਔਰ ਜਿਹੜੀ ਅਖਬਾਰਾਂ ਛਪ ਚੁੱਕੀ ਆ, ਸਾਰੇ ਚੈਨਲਾਂ ਤੇ ਗੱਲ ਆ ਗਈ ਆ, ਉਹਨਾਂ ਦੀ ਗੱਲ ਪੂਰੀ ਪਪੂਲਰ ਹੋ ਚੁੱਕੀ ਆ, ਦੂਜੇ ਨੂੰ ਫਿਰ ਯੂ ਟਰਨ ਕਰ ਜਾਂਦੇ ਆ।
ਹੂੰ
ਹੁਣ ਉਹ ਹਾਲਾਤ ਕਿਉਂ ਕਿ ਉਹ ਐਜੂਕੇਸ਼ਨ ਨਹੀਂ ਸਹੀ,
ਹੂੰ ਜੀ।
ਜਾਂ ਸਾਡੀ ਖਾਨਦਾਨੀ ਵਿਰਾਸਤ ਹੁੰਦੀ ਬੰਦੇ ਦੀ, ਵੀ ਉਹ ਕਹਿੰਦੇ ਯਾਰ ਉਹਦਾ ਖਾਨਦਾਨ ਬਹੁਤ ਵਧੀਆ ਸੀ, ਉਹਦੀ ਵਿਰਾਸਤ ਆ, ਬਜ਼ੁਰਗਾਂ ਦੇ ਵਿੱਚੋਂ ਸੀ, ਉਹਨੂੰ ਖਾਨਦਾਨੀ ਉਹ ਚੀਜ਼ ਤੁਰੀ ਆਉਂਦੀ ਆ ਕਿ ਅੱਜ ਉੱਥੇ ਖੜਾ, ਹਨਾ, ਉਹਦਾ ਕਿਰਦਾਰ ਆ।
ਹੂੰ ਹੂੰ ਹੂੰ
ਅਸੀਂ ਹੈਵਿੰਗ ਅ ਡਿਗਰੀ ਵੀ ਅਸੀਂ ਡਿਗਰੀ ਦੇ ਹਾਣ ਦੇ ਨਹੀਂ।
ਹੂੰ, ਬਿਲਕੁਲ, ਹਾਂਜੀ।
ਅਸੀਂ ਇੱਕ ਚੰਗੇ ਅਹੁਦੇ ਤੇ ਬੈਠ ਕੇ ਅਹੁਦੇ ਦੇ ਹਾਣ ਦੇ ਨਹੀਂ। ਜੇ ਤੁਸੀਂ ਇੱਕ ਪ੍ਰਾਈਮ ਮਿਨਿਸਟਰ ਬੈਠਾ ਜਾਂ ਰਾਸ਼ਟਰਪਤੀ ਬੈਠਾ ਜਾਂ ਮੁੱਖ ਮੰਤਰੀ ਬੈਠਾ ਜਾਂ ਮੰਤਰੀ ਜਾਂ ਐਮਐਲਏ ਜਾਂ ਡੀਸੀ ਜਾਂ ਕੋਈ ਵੀ ਕਿਸੇ ਅਹੁਦੇ ਤੇ ਬੈਠਾ, ਈਵਨ ਅਧਿਆਪਕ ਬੈਠਾ, ਜੇ ਡਰਾਈਵਿੰਗ ਸੀਟ ਤੇ ਡਰਾਈਵਰ ਵੀ ਬੈਠਾ, ਜੇ ਉਹਨੂੰ ਡਰਾਈਵਿੰਗ ਦੇ ਨਿਯਮ ਹੀ ਨਹੀਂ ਪਤਾ,
ਜੀ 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 ਫਿਰ ਕੀ ਫਾਇਦਾ ਉਸ ਚੀਜ਼ ਦਾ?
ਫਿਰ ਉਹ ਗੱਡੀ ਤੇ ਮੇਰੇ ਖਿਆਲ ਸਾਰੇ ਨੇ ਖਤਰਾ ਹੈਗੇ।
ਹੂੰ, ਬਿਲਕੁਲ ਜੀ।
ਠੀਕ ਹੈ ਨਾ? ਇਸ ਕਰਕੇ ਉਹਦੇ ਨਾਲ ਹੀ ਜ਼ਰੂਰੀ ਨਹੀਂਗਾ ਕਿ ਉਹਨੂੰ ਡਰਾਈਵਿੰਗ ਨਿਯਮ ਦੇ ਵਿੱਚ ਕੀ ਹੈਗਾ, ਉਹਨੂੰ ਉਹ ਹੈਗਾ ਕਿ ਰਸਤੇ ਜਾਂਦੇ ਆ ਸ਼ਿਸ਼ਟਾਚਾਰ ਵੀ ਮੈਂ ਲੰਘਦੇ ਲੋਕਾਂ ਨਾਲ ਕਿੱਦਾਂ ਮਿਲਣਾ।
ਹੂੰ, ਸਹੀ ਹੈ ਜੀ।
ਮੈਂ ਜੇ ਪਿੱਛੋਂ ਕਿਸੇ ਨੇ ਹਾਰਨ ਮਾਰਿਆ, ਉਹਨੂੰ ਮੈਂ ਕਿਸ ਇਤਮੀਨਾਨ ਦੇ ਨਾਲ ਰਸਤਾ ਦੇਣਾ
ਹੂੰ ਜੀ ਜੀ
ਕਿ ਪਿਛਲਾ ਹਾਰਨ ਕਿਉਂ ਮਾਰੇ, ਹਨਾ? ਜੇ ਤੁਸੀਂ ਹਰਡਲ ਬਣੇ ਤੇ ਮਰਦੇ, ਤੁਸੀਂ ਹਰਡਲ ਕਿਉਂ ਬਣਨਾ ਕਿਸੇ ਦੇ ਰਸਤੇ? ਅਸੀਂ ਹਰਡਲ ਬ੍ਰੇਕਰ ਨਹੀਂ ਬਣਾਏ, ਅਸੀਂ ਹਰਡਲ ਕ੍ਰੀਏਟਰ ਬਣਾਤੇ। ਅੱਜ ਸਾਡੀ ਸੁਸਾਇਟੀ ਕੀ ਹੈ, ਜਿਹੜੀ ਸਾਡੀ ਸੁਸਾਇਟੀ ਦਾ ਪ੍ਰਭਾਵ ਆ ਰਿਹਾ ਸਾਡੇ ਤੇ, ਉਹ ਇੰਨਾ ਕੁ ਨਾ ਕਰਮ ਮਾੜਾ ਕਿ ਅਸੀਂ ਕਿਸੇ ਨੂੰ ਆਦਰਸ਼ ਹੀ ਨਹੀਂ ਮੰਨ ਸਕੇ। ਸਾਡਾ ਅਧਿਆਪਕ ਨਹੀਂ ਆਦਰਸ਼ ਰਹਿ ਗਿਆ। ਪਹਿਲਾਂ ਅਧਿਆਪਕ ਹੁੰਦੇ ਸੀਗੇ, ਜੇ ਅਧਿਆਪਕ ਨੇ ਲੰਘਣਾ ਤੇ ਲੋਕਾਂ ਨੇ ਖੜ੍ਹ ਜਾਣਾ ਵੀ ਮੇਰਾ ਅਧਿਆਪਕ ਆ ਰਿਹਾ, ਕਿਉਂਕਿ ਉਹਨੂੰ ਡਰ ਹੁੰਦਾ ਸੀਗਾ ਕਿ ਮੈਨੂੰ ਅਧਿਆਪਕ ਨੇ ਅੱਜ ਵੀ ਝਿੜਕ ਦੇਣਾ ਵੀ ਤੂੰ ਬੇਟਾ ਇੱਦਾਂ ਨਹੀਂ। ਹੁਣ ਹੈਗਾ ਕਿ ਜਿਹੜਾ ਅਧਿਆਪਕ ਝਿੜਕਦਾ ਵਾ, ਜਿਹੜਾ ਗੱਲ ਸਮਝ ਆਉਂਦਾ ਵਾ, ਉਹ ਉਹਦੀ ਜਿਹੜੀ ਜਨਤਾ ਉੱਠਦੀ ਉਹਦੇ ਦੁਸ਼ਮਣ ਬਣ ਜਾਂਦੀ ਹੈ ਵੀ ਸਾਨੂੰ ਇਹਨੇ ਝਿੜਕਿਆ ਸੀ, ਸਾਨੂੰ ਇੱਕ ਵਾਰੀ ਆਹ ਕਿਹਾ ਸੀਗਾ, ਅਸੀਂ ਤੇ ਬਦਮਾਸ਼ ਸੀ, ਅਸੀਂ ਤੇ ਬਦਮਾਸ਼ੀ ਕਰਨੀ ਸੀ, ਇਹ ਸਾਨੂੰ ਕੌਣ ਹੁੰਦਾ ਸੀ ਸਾਨੂੰ ਚੰਗੇ ਪਾਸੇ ਲਾਉਣ ਵਾਲਾ? ਉਹ ਤੁਹਾਡੇ ਉਹ ਸਾਰੀ ਉਮਰ ਹੀ ਬਦਮਾਸ਼ ਬਣਦੇ। ਲੇਕਿਨ ਜਿਹੜੇ ਜਿਹੜੇ ਖਾਨਦਾਨੀ ਹੁੰਦੇ ਆ, ਉਹ ਕਹਿੰਦੇ ਜੇ ਉਹ ਅਧਿਆਪਕ ਮੇਰਾ ਉਸ ਵੇਲੇ ਫੈਂਟਾ ਨਾ ਚੜ੍ਹਦਾ ਜਾਂ ਮੈਨੂੰ ਉਸ ਵੇਲੇ ਬਿਠਾ ਕੇ ਆਪਣੇ ਕੋਲ ਨਾ ਸਮਝਾਉਂਦਾ, ਮੇਰੇ ਕੰਨ 'ਚ ਗੱਲ ਨਾ ਕਹਿੰਦਾ ਵੀ ਆਪ ਤੋ ਐਸੇ ਨਾ ਥੇ ਬੇਟਾ, ਆਪ ਤੂੰ ਕਮਾਲ ਆ, ਤੂੰ ਤੇ ਐਵਰੈਸਟ ਚੜ੍ਹਨ ਵਾਲਾ ਬੱਚਾ ਵਾ, ਤੂੰ ਕਿੱਥੇ ਰੁਲ ਗਿਆ? ਤੂੰ ਇਹ ਜਿਹੜੀਆਂ ਟਰਾਈਫਲਸ ਹੈਗੀਆਂ, ਜਿਹੜੀਆਂ ਛੋਟੀਆਂ ਲੜਾਈਆਂ 'ਚ ਉਲਝਿਆ ਪਿਆ ਵਾ, ਤੇਰੀ ਇਹ ਨਹੀਂ ਗੀ ਮੰਜ਼ਿਲ, ਤੇਰੀ ਮੰਜ਼ਿਲ ਤੇ ਕੋਈ ਹੋਰ ਆ, ਹਨਾ? ਹੁਣ ਜਦੋਂ ਰਾਸ਼ਟਰਪਤੀ ਅਬਦੁਲ ਕਲਾਮ ਸਾਹਿਬ ਨੇ ਸਹੁੰ ਚੱਕੀ ਹੈ, ਮੈਂ ਉਹਨੂੰ ਰਾਸ਼ਟਰਪਤੀ ਨਹੀਂ ਮੰਨਦਾ। ਮੈਂ ਕਹਿੰਦਾ ਕਿ ਇੰਨਾ ਬੈਸਟ ਰਾਸ਼ਟਰਪਤੀ, ਉਹ ਇੱਕ ਬੈਸਟ ਟੀਚਰ ਹੋ ਗਿਆ। ਉਹਨਾਂ ਨੇ ਸਾਰੇ ਦੇਸ਼ ਦੇ ਅਧਿਆਪਕਾਂ ਨੂੰ ਇੱਕ ਗੱਲ ਮੈਸੇਜ ਭੇਜਿਆ, ਕਹਿੰਦਾ ਬੱਚਿਆਂ ਦੇ ਨਾ ਮੱਥਿਆਂ ਸੁਪਨੇ ਬੀਜੋ।
ਸਹੀ ਹੈ ਜੀ।
ਚੰਗਾ ਅਧਿਆਪਕ ਉਹ ਆ ਜਿਹੜਾ ਬੱਚਿਆਂ ਦੇ ਮੱਥਿਆਂ ਸੁਪਨੇ ਬੀਜਦਾ। ਸੁਪਨੇ ਇਹ ਨਹੀਂ ਹੁੰਦੇ ਕਿ ਉਹਨੇ ਇੰਜੀਨੀਅਰ ਬਣਨਾ, ਡਾਕਟਰ ਬਣਨਾ। ਸੁਪਨੇ ਇਹ ਹੁੰਦੇ ਆ ਕਿ ਉਹਨੇ ਆਪਣੇ ਜੀਵਨ ਦੀ ਗੱਡੀ ਨੂੰ ਚਲਾਉਣਾ ਕਿੱਦਾਂ,
ਹੂੰ, ਬਿਲਕੁਲ ਜੀ, ਸਹੀ ਮਾਰਗਦਰਸ਼ਨ।
ਉਹਦੀ ਜੀਵਨ ਸ਼ੈਲੀ ਕੀ ਹੈ, ਹਨਾ, ਉਹਦੀ ਕਾਰਜਸ਼ੈਲੀ ਕੀ ਹੈ, ਉਹਦੀ ਪ੍ਰਤਿਭਾ ਕੀ ਕਹਿੰਦੀ ਹੈ, ਉਹਦਾ ਵਿਵੇਕ ਕਿੱਥੇ ਖੜਾ।
ਵਿਵੇਕ ਕੀ ਹੁੰਦਾ?
ਹੂੰ
ਵਿਵੇਕ ਹੁੰਦਾ ਕਿ ਵੱਖ-ਵੱਖ ਸਥਿਤੀਆਂ ਤੇ ਪਰਿਸਥਿਤੀਆਂ ਦੇ ਵਿੱਚ ਤੁਸੀਂ ਆਪਣੇ ਵਿਵੇਕ ਰਾਹੀਂ ਬਾਹਰ ਨਿਕਲਣਾ, ਹਨਾ?
ਹੂੰ ਹੂੰ ਜੀ।
ਜੇ ਤੁਸੀਂ ਵਿਵੇਕਹੀਣ, ਸੂਝਹੀਣ, ਫਿਰ ਤੁਸੀਂ ਕਿਸੇ ਵੀ ਥਾਂ ਉਲਝੇ ਪਏ ਆ, ਹਨਾ?
ਹੂੰ ਹੂੰ
ਗੱਲ ਐਜੂਕੇਸ਼ਨ ਦਾ ਮਤਲਬ ਕੀ ਹੈਗਾ ਕਿ ਉਲਝਣਾਂ ਨੂੰ ਸੁਲਝਾਉਣ ਦੀ ਵਿਧੀ,
ਹੂੰ ਜੀ ਜੀ ਜੀ।
ਜਿਹੜੀਆਂ ਜੀਵਨ ਦੀਆਂ ਗੁੰਝਲਾਂ, ਉਹਦੀਆਂ ਗੁੰਝਲਾਂ ਨੂੰ ਸਰਲ ਕਿਵੇਂ ਕਰਨਾ।
ਹੂੰ
ਜੇ ਤੁਹਾਨੂੰ ਉਹ ਕਰਨਾ ਆ ਗਿਆ ਤੇ ਫਿਰ ਠੀਕ ਆ।
ਹੂੰ
ਬਾਬਾ ਨਾਨਕ ਜਦੋਂ ਗਏ ਸੁਲਤਾਨਪੁਰ ਲੋਧੀ, ਜਦੋਂ ਇੰਟਰਵਿਊ ਹੋਈ ਉਹਨਾਂ ਦੀ ਮੋਦੀ ਖਾਨੇ ਵਾਸਤੇ, ਤਾਂ ਇੰਟਰਵਿਊ ਪੁੱਛਿਆ ਵੀ ਤੁਹਾਨੂੰ ਕੀ ਆਉਂਦਾ?
ਹਾਂਜੀ। ਹੂੰ ਹੂੰ ਹੂੰ
ਕਹਿੰਦੇ ਭਾਸ਼ਾ ਆਉਂਦੀ ਹੈ।
ਹੂੰ
ਤੇ ਉਹ ਕਹਿੰਦੇ ਹੋਰ ਕੀ ਆਉਂਦਾ? ਉਹ ਕਹਿੰਦੇ ਗਣਿਤ ਵੀ ਆਉਂਦਾ ਮੈਨੂੰ।
ਹੂੰ
ਗਣਿਤ ਕਿੰਨਾ ਆਉਂਦਾ?
ਹੂੰ
ਕਹਿੰਦੇ ਜਮ੍ਹਾਂ ਕਰਨਾ ਵੀ ਆਉਂਦਾ, ਘਟਾਓ ਕਰਨਾ ਵੀ ਆਉਂਦਾ, ਤਕਸੀਮ ਕਰਨਾ ਵੀ ਆਉਂਦਾ ਤੇ ਗੁਣਾ ਕਰਨਾ ਵੀ ਆਉਂਦਾ।
ਹੂੰ ਹੂੰ
ਮੈਨੂੰ ਮਲਟੀਪਲਾਈ ਵੀ ਆਉਂਦਾ, ਪਲੱਸ ਕਰਨਾ ਆਉਂਦਾ, ਮਾਈਨਸ ਕਰਨਾ ਵੀ ਆਉਂਦਾ ਤੇ ਮੈਨੂੰ ਡਿਵਾਈਡ ਕਰਨਾ ਵੀ ਆਉਂਦਾ।
ਹੂੰ ਡਿਵਾਈਡ ਕਰਨਾ ਵੀ ਆਉਂਦਾ ਜੀ।
ਮੈਨੂੰ ਉਹ ਸਾਰਾ ਕੁਝ ਆਉਂਦਾ।
ਹੂੰ ਹੂੰ
ਤੇ ਵੇਹੀ ਖਾਤੇ 'ਚ ਕੀ ਹੁੰਦਾ? ਸਾਰਾ ਜਿਹੜਾ ਅਕਾਊਂਟ ਆ ਵਹੀ ਖਾਤੇ ਦਾ, ਉਹ 'ਚ ਇਹੀ ਹੈ ਨਾ।
ਹੂੰ
ਬਾਬਾ ਨਾਨਕ ਕਹਿੰਦੇ ਨਹੀਂ ਕਿ ਮੈਂ MBA ਕੀਤੀ ਹੋਈ ਹੈ ਜਾਂ ਮੈਂ ਆਹ ਕੀਤਾ ਹੋਇਆ।
ਹੂੰ ਹਾਂਜੀ। ਜੀ ਜੀ।
ਬਾਬੇ ਨਾਨਕ ਨੂੰ ਪਤਾ ਸੀ, ਤਾਂ ਉਹਨਾਂ ਦੇ ਮੋਦੀ ਖਾਨੇ ਦੇ ਵਿੱਚ ਰੌਲਾ ਪੈਣ ਦੇ ਬਾਵਜੂਦ ਕਦੇ ਘਾਟਾ ਨਹੀਂ ਪਿਆ ਸੀ,
ਹੂੰ ਜੀ।
ਕਿਉਂਕਿ ਵਹੀ ਸਹੀ ਸੀ।
ਹੂੰ
ਹੁਣ ਵਹੀ ਉਹਨਾਂ ਦੀ ਕਿਹੜੀ ਸੀ? ਵਹੀ ਤੇ ਉਹ ਸੀ ਨਾ ਜਿਹੜੀ ਹਿਸਾਬ ਕਰਦੀ ਆ, ਤੇ ਇੱਕ ਵਹੀ ਉਹ ਸੀ ਜਿਹੜੀ 13 13 ਜੋਖਦੀ ਸੀ, ਜਿਹੜੀ ਸਭ ਦਾ ਭਲਾ ਵੀ ਕਰਦੀ ਸੀ।
ਹੂੰ ਹੂੰ ਜੀ ਜੀ ਜੀ।
13 13 ਜੋਖਣ ਦਾ ਮਤਲਬ ਹੈਗਾ ਸਭ ਦਾ ਭਲਾ ਕਰਨਾ।
ਹੂੰ
ਤੇ ਗੱਲ ਹੈਗੀ ਕਿ ਜਿੰਨਾ ਚਿਰ ਜਿਹੜੀ ਪੋਸਟ ਤੇ ਬੰਦਾ ਬੈਠਾ, ਜੇ ਉਹ ਸਰਬੱਤ ਦੇ ਭਲੇ ਦੀ ਗੱਲ ਕਰਦਾ, ਜੇ ਉਹਦੀ ਉਹ ਸੀਟ ਦੇ ਉੱਤੇ ਲੋਕਾਂ ਦੇ ਭਲੇ ਨੂੰ ਉਹਦੇ ਤੇ ਹੈ ਨਹੀਂ ਕੋਈ ਉਡਾਨ ਹੈ ਨਹੀਂ ਗੀ, ਤੇ ਫਿਰ ਕੀ ਕਰੂਗਾ,
ਹੂੰ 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 ਬਿਲਕੁਲ ਜੀ।
ਹਨਾ?
ਹੂੰ ਹੂੰ
ਅੱਜ ਤਰਾਸਦੀ ਇਹ ਹੈ, ਅੱਜ ਧਨਖੜ ਸਾਹਿਬ ਨੇ ਅੱਜ ਇਹ ਰੋਣਾ ਰੋਇਆ।
ਹੂੰ
ਜੇ ਅੱਜ ਮੁਲਕੀ ਸਦੀ ਜਾ ਕੇ ਜਦੋਂ ਡਿਜੀਟਲ ਦੀ ਗੱਲ ਕਰਦੇ ਹੋ, ਜਦੋਂ ਅਸੀਂ AI ਦੀ ਗੱਲ ਕਰਦੇ ਹੋਈਏ, ਉਸ ਵੇਲੇ ਕਹਿੰਦੇ ਨਹੀਂ ਯਾਰ ਤੁਸੀਂ ਰੁਕੋ।
ਹੂੰ
ਸਾਡੇ ਨਾ ਇੱਥੇ ਪਿਛਲੀ ਸਰਕਾਰ, ਪੰਜਾਬ ਸਰਕਾਰ ਦੇ ਵੇਲੇ ਨਾ ਐਜੂਕੇਸ਼ਨ ਸਕੱਤਰ ਸੀਗੇ ਸਾਡੇ ਕ੍ਰਿਸ਼ਨ ਕੁਮਾਰ ਜੀ।
ਹੂੰ
ਕ੍ਰਿਸ਼ਨ ਕੁਮਾਰ ਨੇ ਇੰਨੇ ਮਤਲਬ ਡੈਡੀਕੇਟਡ ਮੈਂ ਆਫੀਸਰ ਨਹੀਂ ਦੇਖਿਆ ਕਦੇ। ਉਹ ਐਜੂਕੇਸ਼ਨ ਜਿੰਨ ਚਿਰ ਰਹੇ ਆ, ਬਤੌਰ ਡੀਜੀਐਸਸੀ ਵੀ ਰਹੇ ਆ ਜਾਂ ਉਹ ਐਜੂਕੇਸ਼ਨ ਸੈਕਟਰੀ ਰਹਿ ਗਿਆ, ਉਹਨਾਂ ਨੇ ਇੱਕ ਬਦਲਾਅ ਲਿਆਂਦਾ ਸੀ, ਇਨਕਲਾਬ ਲਿਆਂਦਾ ਸੀ।
ਹੂੰ ਜੀ।
ਠੀਕ ਆ।
ਹੂੰ ਹੂੰ ਹੂੰ
ਅੱਜ ਜਿਸ ਡਿਪਾਰਟਮੈਂਟ ਬੈਠੇ ਆ, ਅੱਜ ਵੀ ਉਹਨਾਂ ਦੇ ਇਨਕਲਾਬ ਦੀ ਗੱਲ ਹੋ ਰਹੀ ਹੈ। ਅੱਜ ਇਹ ਪਾਣੀ ਦੀ ਗੱਲ ਹੋ ਰਹੀ ਆ, ਤੇ ਪਾਣੀਆਂ ਲਈ ਜਿਸ ਢੰਗ ਨਾਲ ਕ੍ਰਿਸ਼ਨ ਕੁਮਾਰ ਲੜ ਰਿਹਾ ਹੈਗੇ ਆ, ਕੋਈ ਅਧਿਕਾਰੀ ਨਹੀਂ ਹੋਰ ਲੜਿਆ।
ਹੂੰ
ਉਹ ਹਰਿਆਣਵੀ ਹੋਣ ਦੇ ਬਾਵਜੂਦ ਹਰਿਆਣੇ ਦੇ ਖਿਲਾਫ ਲੜ ਰਿਹਾ ਸੀ, ਸੱਚ ਤੇ ਖੜਾ ਸੀ।
ਹੂੰ ਜੀ ਜੀ ਜੀ।
ਗੱਲ ਹੈ ਕਿ ਉਹਨਾਂ ਨੇ ਨਾ ਕੀ ਕੀਤਾ ਕਿ ਅਸੀਂ ਉਸ ਮੀਟਿੰਗ ਦੇ ਹਿੱਸਾ ਸੀਗੇ ਜਾਂ ਉਸ ਕਮੇਟੀ ਦੇ ਹਿੱਸਾ ਸੀ, ਤੇ ਉਹਨਾਂ ਨੇ ਨਾ welcome ਜ਼ਿੰਦਗੀ ਇੱਕ ਵਿਸ਼ਾ ਸ਼ੁਰੂ ਕੀਤਾ।
ਹੂੰ ਅੱਛਾ ਜੀ।
Welcome ਜ਼ਿੰਦਗੀ।
ਤੇ ਉਹ welcome ਜ਼ਿੰਦਗੀ ਦਾ ਮਨੋਰਥ ਤੇ ਇਹੀ ਸੀ, ਹਨਾ, ਵੀ ਤੁਸੀਂ ਬੱਚਿਆਂ ਦਾ ਕਿਰਦਾਰ ਉੱਚਾ ਚੱਕਣਾ।
ਹੂੰ। ਹਾਂਜੀ।
ਤੇ ਉਹ welcome ਜ਼ਿੰਦਗੀ ਜਦੋਂ ਸ਼ੁਰੂ ਕੀਤਾ ਨਾ ਵਿਸ਼ਾ, ਤੇ ਮੈਂ ਉੱਥੇ ਕਿਹਾ ਸੀ, ਮੈਂ ਕਿਹਾ ਜੀ ਇਹਨੂੰ ਨਾ ਸਬਜੈਕਟ ਨਾ ਬਣਾਇਓ, ਇਹ welcome ਜ਼ਿੰਦਗੀ ਸਿਰਫ ਅਧਿਆਪਕਾਂ ਲਈ ਰੱਖੋ।
ਹੂੰ। ਹੂੰ।
ਇਹ ਅਧਿਆਪਕ ਇਹਨੂੰ ਪੜ੍ਹਨ ਤੋਂ ਬਾਅਦ ਇੱਕ ਇੱਦਾਂ ਮਟੀਰੀਅਲ ਤਿਆਰ ਕਰਕੇ ਖੁੱਲ੍ਹੀਆਂ ਕਿਤਾਬਾਂ ਵਰਗ ਹੋ ਜਾਣ ਤਾਂ ਤੇ ਬੱਚਿਆਂ ਦਾ ਇੱਕ ਕਰੈਕਟਰ ਬਣ ਜਾਵੇ।
ਹੂੰ ਜੀ, ਹਾਂਜੀ।
ਜੇ ਤੁਸੀਂ ਇਹਨੂੰ ਸਬਜੈਕਟ ਬਣਾ ਦਿੱਤਾ ਤੇ ਬੱਚਿਆਂ ਨੇ ਇਹਨੂੰ ਯਾਦ ਨਹੀਂ ਕਰਨਾ, ਨਕਲ ਕਰਨੀ ਹੈ, ਫਿਰ welcome ਜ਼ਿੰਦਗੀ ਰਹਿਣੀ ਨਹੀਂ, ਉੱਜੜ ਜ਼ਿੰਦਗੀ ਹੋ ਜਾਣੀ ਹੈ।
ਹੂੰ, ਬਿਲਕੁਲ, ਹਾਂਜੀ। ਬਿਲਕੁਲ, ਹਾਂਜੀ, ਸਹੀ ਹੈ ਜੀ।
ਤੇ ਉਹਨਾਂ ਨੇ ਮੇਰੀ ਗੱਲ ਨਹੀਂ ਮੰਨੀ ਤੇ ਉਹਨਾਂ ਨੇ ਵਿਸ਼ਾ ਲਾਗੂ ਕਰਕੇ ਤੇ ਟੀਚਰ ਕੋਈ ਭਰਤੀ ਨਹੀਂ ਕੀਤਾ ਤੇ ਉਹਨੂੰ ਬਣਾਤਾ ਕਿ ਉਹਨੂੰ ਤੂੰ ਪੜ੍ਹਾ, ਇਹ ਪੜ੍ਹਾ, ਉਹ ਐਵੇਂ ਖਾਮ ਕੋਈ ਲਾਗੂ ਨਹੀਂ ਕਰਨ ਆਇਆ।
ਹੂੰ। ਵਾਧੂ ਵਿਸ਼ਾ ਬਣਾ ਕੇ ਰੱਖ ਦਿੱਤਾ।
ਦੂਏ ਸਾਲ ਬੰਦ ਹੋ ਗਿਆ, ਉਹ ਮੂੰਹ ਪਰ ਡਿੱਗਾ ਆ ਕੇ, ਕਿਉਂਕਿ ਜਿਹੜੀ ਭੀੜ ਸੀਗੀ, ਉਹ ਕਿਰਦਾਰ ਹੀ ਨਹੀਂ ਸੀ।
ਹੂੰ। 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 ਹੂੰ।
ਭੀੜ ਦਾ ਕਿਰਦਾਰ ਹੀ ਨਹੀਂ ਉੱਚਾ। ਜਿੱਥੇ ਧਨਖੜ ਸਾਹਿਬ ਰੋ ਰਹੇ ਆ ਵੀ ਬੱਚੇ ਦਾ ਸਰਪੱਖੀ ਵਿਕਾਸ ਕਰਨਾ, ਉਹਦੀ ਪਰਸਨੈਲਿਟੀ ਤਿਆਰ ਕਰਨੀ ਆ।
ਹੂੰ। ਹੂੰ। ਜੀ।
ਜਦੋਂ ਉਹ ਯੂਥ 'ਚ ਆ ਗਿਆ, ਯੰਗ 'ਚ ਆ ਗਿਆ ਤੇ ਉਸ ਏਜ 'ਚ ਆ ਗਿਆ ਤੇ ਉਹਨੂੰ ਦਿਸ਼ਾ ਕਿਹੜੀ ਦੇਣੀ ਹੈ?
ਹੂੰ। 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 ਹੂੰ।
ਜੇ ਚੰਗੀ ਦਿਸ਼ਾ ਹੋਊਗੀ ਤੇ ਉਹਦੀ ਦਸ਼ਾ ਵਧੀਆ ਹੋਊਗੀ, ਇਸ ਲਈ ਉਹ ਕਰ ਰਿਹਾ।
ਹੂੰ, ਬਿਲਕੁਲ ਜੀ। ਹੂੰ, ਸਹੀ ਹੈ ਜੀ। ਸੋ ਖਹਿੜਾ ਸਾਹਿਬ, ਜੇ ਅੱਗੇ ਗੱਲ ਕਰੀਏ ਤਾਂ ਗੁਰੂਕੁਲ ਪਰੰਪਰਾ ਦੀ ਸਰਵ ਸ਼੍ਰੇਸ਼ਠਤਾ ਨੂੰ ਮੁੜ ਅਪਣਾਉਣ ਦੇ ਲਈ ਸਾਡੀ ਸਿੱਖਿਆ ਪ੍ਰਣਾਲੀ ਦੇ ਵਿੱਚ ਕਿਹੜੇ-ਕਿਹੜੇ ਸੁਧਾਰਾਂ ਦੀ ਲੋੜ ਹੈ?
ਹੁਣ ਮੈਂ ਤੁਹਾਨੂੰ ਪਹਿਲਾਂ ਗੱਲ ਕਰਦੀ ਸੀ ਵੀ ਸਾਡੇ ਨਾ ਸਿੱਖ ਧਰਮ 'ਚ ਧਰਮਸ਼ਾਲ ਹੁੰਦੇ ਸੀ, ਮੁਸਲਮਾਨ ਧਰਮ ਦੇ ਵਿੱਚ ਮਦਰਸੇ ਸੀਗੇ, ਹਿੰਦੂ ਧਰਮ ਗੁਰੂਕੁਲ ਹੁੰਦੇ ਸੀਗੇ।
ਹੂੰ। ਹੂੰ। ਹਾਂਜੀ।
ਹੁਣ ਚਾਣਕੀਆ ਸਾਹਿਬ ਜਦੋਂ ਇਹ ਗੱਲ ਕਰਦੇ ਹੈਗੇ ਆ ਕਿ ਉਹ ਗੁਰੂਕੁਲ ਦੇ ਆ, ਹਨਾ, ਤੇ ਜਾਂ ਮਤਲਬ ਦਰੋਣਾਚਾਰੀਆ ਗੁਰੂਕੁਲ ਦੇ ਹੈਗੇ ਆ, ਜੋ ਅਰਜਨ ਨੂੰ ਸਿਖਾ ਸਕਦੇ ਆ।
ਠੀਕ ਹੈ ਜੀ। ਹੂੰ। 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 ਹਾਂਜੀ।
ਬੇਸ਼ੱਕ ਭੀਲ ਦੀ ਜਦੋਂ ਗੱਲ ਹੁੰਦੀ ਆ, ਦਰੋਣਾਚਾਰੀਆ ਦਾ ਕੱਦ ਨਿੱਕਾ ਹੋ ਜਾਂਦਾ।
ਹੂੰ। ਹੂੰ। ਹੂੰ।
ਮੈਂ ਉਹਨਾਂ ਨੂੰ ਨਹੀਂ ਇੱਕ ਵਧੀਆ ਅਧਿਆਪਕ ਮੰਨਦਾ ਕਿਉਂਕਿ ਉਹ ਸਟੇਟ ਦੇ ਪਾਲਕ ਰਹੇ ਆ।
ਹੂੰ।
ਲੇਕਿਨ ਗੱਲ ਹੈਗੀ ਕਿ ਕਿਰਦਾਰ ਤੇ ਪੈਦਾ ਕੀਤਾ ਨਾ, ਹਨਾ।
ਹੂੰ, ਜੀ ਜੀ, ਹਾਂਜੀ।
ਜੇ ਉਹਨਾਂ ਦੁਰਯੋਧਨ ਦੀ ਗੱਲ ਕੀਤੀ ਆ ਜਾਂ ਯੁਧਿਸ਼ਠਰ ਦੀ ਗੱਲ ਕੀਤੀ ਆ ਤੇ ਗੱਲ ਤੇ ਹੈ ਨਾ, ਇੱਕ ਸੱਚ ਪੁੱਤ ਆ, ਇੱਕ ਝੂਠ ਪੁੱਤ ਆ।
ਹੂੰ। ਹਾਂਜੀ।
ਉਹਨਾਂ ਨੇ ਨੈਗੇਟਿਵ ਪੋਜ਼ਿਟਿਵ ਦੋਨੋਂ ਦੇਖੇ ਹੈਗੇ ਆ ਤੇ ਉਹਨਾਂ ਨੂੰ ਦੋਨਾਂ ਨੂੰ ਵਡਿਆਇਆ ਨਹੀਂ ਗਾ, ਉਹਨਾਂ ਨੇ ਜਿਹੜੀ ਵਡਿਆਈ ਉਹਦੀ ਕੀਤੀ ਹੈਗੀ ਆ, ਹਨਾ।
ਹੂੰ। ਹੂੰ। ਹੂੰ।
ਹੁਣ ਗੱਲ ਹੈਗੀ ਕਿ ਅਸੀਂ ਐਜੂਕੇਸ਼ਨ ਦੇ ਵਿੱਚ ਨਾ ਜਿਹੜੀ ਗੁਰੂਕੁਲ 'ਚ ਹੁੰਦਾ ਕਿ ਕਹਿੰਦੇ ਗੁਰੂਕੁਲ ਦੇ ਵਿੱਚ ਨਾ ਤਿੰਨ ਬੱਚਿਆਂ ਨੇ ਪੜ੍ਹ ਲਿਆ ਤੇ ਜਦੋਂ ਉਹਨਾਂ ਨੂੰ ਰਿਜ਼ਲਟ ਮਿਲਣਾ ਸੀਗਾ ਤੇ ਉਹ ਰਿਜ਼ਲਟ ਨਾ ਮਿਲ ਗਿਆ, ਪਾਸ ਹੋ ਗਿਆ।
ਹਾਂਜੀ। ਹੂੰ।
ਤੇ ਉਦੋਂ ਬਾਅਦ ਹਜੇ ਰਹਿੰਦਾ ਸੀਗਾ ਵੀ ਜੇ ਕਹਿੰਦੇ ਗੁਰੂ ਨੇ ਪ੍ਰੀਖਿਆ ਲੈਣੀ ਆ ਜੇ,
ਅੱਛਾ ਜੀ, ਰਿਜ਼ਲਟ ਤੋਂ ਬਾਅਦ ਦੇ ਵਿੱਚ ਵੀ।
ਹਾਂ ਪ੍ਰੀਖਿਆ ਲੈਣੀ ਹੈ, ਤੇ ਲੇਕਿਨ ਉਹਨਾਂ ਨੂੰ ਨਾ ਕੀ ਹੋਇਆ ਕਿ ਪ੍ਰੀਖਿਆ ਲੈਣ ਤੋਂ ਬਗੈਰ ਹੀ ਰੁਖਸਤੀ ਮਿਲ ਗਈ।
ਠੀਕ ਹੈ ਜੀ। ਅੱਛਾ ਜੀ।
ਸ਼ਾਮ ਨੂੰ ਰੁਖਸਤੀ, ਤਿੰਨੇ ਕੁਝ ਵੀ ਬਚ ਗਏ, ਰਿਜ਼ਲਟ ਪਾਸ ਹੋ ਗਿਆ।
ਹੂੰ। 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 ਹੂੰ।
ਉਹ ਚਲੇ ਜਾਂਦੇ ਆ ਤੇ ਰਸਤੇ ਹਨੇਰਾ ਹੋ ਗਿਆ, ਰਸਤੇ ਤੁਰੇ ਜਾਂਦੇ ਆ ਤੇ
ਅੱਛਾ, ਬੱਚਿਆਂ ਨੂੰ ਪਤਾ ਨਹੀਂ ਸੀ ਕਿ ਉਹਨਾਂ ਦੀ ਪ੍ਰੀਖਿਆ ਹਜੇ ਹੋਣੀ ਆ ਹੋਰ।
ਹਾਂ ਉਹ ਕਹਿੰਦੇ ਹੋਣੀ ਆ, ਕਹਿੰਦੇ ਨਹੀਂ ਜਾਓ ਤੁਸੀਂ, ਉਹਨਾਂ ਨੇ ਪ੍ਰੀਖਿਆ ਨਹੀਂ ਲਈ।
ਠੀਕ ਹੈ ਜੀ। ਹੂੰ।
ਉਹ ਜੋ ਰਸਤੇ ਜਾਂਦੇ ਤੇ ਰਸਤੇ ਹਨੇਰਾ ਹੋ ਗਿਆ ਤੇ ਰਸਤੇ ਦੇਖਦੇ ਕਿ ਇੱਕ ਨਾ ਕਾਫੀ ਹਨੇਰਾ ਹੋ ਗਿਆ ਤੇ ਕੰਡੇ ਖਿਲਰੇ ਪਏ ਜ਼ਿਆਦੇ,
ਅੱਛਾ ਜੀ।
ਕੰਡੇ ਖਿਲਰੇ ਪਏ ਆ।
ਹੂੰ। ਹੂੰ। ਹੂੰ।
ਤੇ ਉਹਨਾਂ ਤਿੰਨਾਂ ਦੇ ਵਿੱਚੋਂ ਨਾ ਇੱਕ ਨੇ ਜੰਪ ਕਰ ਲਿਆ, ਲੰਘ ਗਿਆ, ਦੂਜਾ ਸਾਈਡ ਦੀ ਲੰਘ ਗਿਆ, ਪਰੇ ਹੋ ਕੇ ਲੰਘ ਗਿਆ, ਤੇ ਤੀਜਾ ਚੁਗਣ ਲੱਗ ਪਿਆ।
ਹੂੰ। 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 ਹੂੰ, ਰਸਤਾ ਸਾਫ਼ ਕਰਤਾ ਜਾਣੀ।
ਤੀਜਾ ਚੁਗਣ ਲੱਗ ਪਿਆ ਵੀ ਕੰਡੇ।
ਹੂੰ।
ਤੇ ਉਹ ਕਹਿੰਦੇ ਯਾਰ ਤੂੰ ਕੀ ਕਰਦਾ?
ਹੂੰ।
ਆਪਾਂ ਚੱਲੀਏ ਹੁਣ, ਤੂੰ ਉਹ ਕੰਡੇ ਚੁਗੂਗਾ, ਰਾਤ ਇਹਨੂੰ ਪੈ ਜਾਣੀ ਆ, ਤੇ ਆਪਾਂ ਅੱਗੇ ਕਦੋਂ ਪਹੁੰਚਾਂਗੇ?
ਹੂੰ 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 ਹੂੰ।
ਤੂੰ ਇਹਨੂੰ ਕ੍ਰਾਸ ਕਰ ਪਰੇ ਆ, ਆਪਾਂ ਘਰ ਜਾਈਏ, ਆਪਾਂ ਦੱਸੀਏ ਵੀ ਅਸੀਂ ਪਾਸ ਹੋ ਗਏ ਆ।
ਹਾਂਜੀ। ਹੂੰ ਹੂੰ।
ਤੇ ਉਹ ਕਹਿੰਦਾ ਨਹੀਂ ਯਾਰ, ਇਹ ਚੁਗਣੇ ਆ ਮੈਂ।
ਹੂੰ। ਹੂੰ।
ਜਦੋਂ ਬੈਠ ਕੰਡੇ ਚੁਗਣ ਲੱਗ ਪਿਆ ਤੂੰ ਜਦ ਕਰਦੇ ਤੇ ਕਹਿੰਦੇ ਉਹ ਝਾੜੀ ਚੋਂ ਨਾ ਫਿਰ ਗੁਰੂ ਨਿਕਲਿਆ।
ਹੂੰ। ਅੱਛਾ ਜੀ।
ਕਹਿੰਦਾ ਤੁਹਾਡਾ ਟੈਸਟ ਇੱਥੇ ਲਿਆ ਮੈਂ।
ਹੂੰ, ਵੀ ਇੱਥੇ ਹੋਈ ਤੁਹਾਡੀ ਪ੍ਰੀਖਿਆ, ਹੈ ਨਾ?
ਕਹਿੰਦਾ ਆਹ ਜਿਹੜੇ ਦੋ ਜੰਪ ਕਰਕੇ ਆ ਪਰੇ ਹੋ ਗਿਆ, ਤੁਸੀਂ ਚਲੋ ਵਾਪਸ, ਤੁਸੀਂ ਤੇ ਫੇਲ ਹੋ ਗਏ, ਤੂੰ ਕੰਡੇ ਚੁਗਣਾ ਚੱਲ ਵਾਪਸ ਘਰ ਆਪਦੇ, ਤੂੰ ਪਾਸ ਹੋ ਗਿਆ।
ਹੂੰ। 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 ਕਿਆ ਬਾਤ ਹੈ ਜੀ।
ਅਸੀਂ ਉਹ ਕਿਰਦਾਰ, ਪ੍ਰੈਕਟੀਕਲ ਕਿਰਦਾਰ,
ਹੂੰ। ਹੂੰ।
ਗੱਲ ਡਿਗਰੀਆਂ ਲੈ ਕੇ ਭੱਜਣਾ ਨਹੀਂ ਸੀ।
ਹਾਂ, ਬਿਲਕੁਲ ਸਹੀ ਜੀ।
ਗੱਲ ਜੋ ਪੜ੍ਹਾਈ ਕੀਤੀ ਸੀ, ਗੁਰੂ ਨੇ ਪੜ੍ਹਾਇਆ ਸੀਗਾ ਕਿ ਲੋਕਾਂ ਦੇ ਰਾਹਾਂ 'ਚ ਕੰਡੇ ਨਹੀਂ ਖਿਲਾਰਨੇ,
ਹੂੰ। ਹੂੰ, ਸਿੱਖਿਆ ਕੀ ਉਹਨਾਂ ਨੇ, ਹੈ ਨਾ ਜੀ।
ਹਨਾ। ਜਦੋਂ ਮੁੰਡਾ ਕਹਿੰਦਾ ਵਾ ਵੀ ਗੱਲ ਸੁਣ ਲੈ, ਮੈਂ ਤਾਂ ਲੰਘ ਜੂਗਾ, ਨਹੀਂ ਤਾਂ ਮੇਰੇ ਮਗਰੋਂ ਵਾਲੇ ਜਦੋਂ ਇਸ ਕੰਡੇ ਫਸਣਗੇ ਤੇ ਲਾਹਨਤ ਨਾ ਪਊ, ਲੰਘਿਆ ਕੌਣ ਸੀ ਪਹਿਲਾਂ,
ਹੂੰ। ਹੂੰ। ਹੂੰ ਜੀ।
ਮੈਂ ਉਹ ਲਾਹਨਤ ਨਹੀਂ ਖਾਣੀ, ਹਨਾ।
ਹੂੰ।
ਉਹ ਐਜੂਕੇਸ਼ਨ ਦਾ ਉਹ ਪਰਪੱਕਤਾ ਹੈਗੀ ਹੈ। ਹੁਣ ਜਦੋਂ ਉਹ ਬੱਚੇ ਜਿਹੜੇ ਹੈਗੇ ਆ, ਦੋ ਬੱਚੇ ਗਏ ਤੇ ਦੋਨੋਂ ਪੜ੍ਹ ਕੇ ਚੱਲੇ ਗੁਰੂਕੁਲ ਤੋਂ, ਤੇ ਉਹ ਚਾਹੀਦਾ ਕੀ ਕਰੈਕਟਰ ਕੀ ਇਹਦਾ, ਦੋ ਬੱਚੇ ਪੜ੍ਹ ਕੇ ਚੱਲੇ ਆ ਤੇ ਉਹਨਾਂ ਨੂੰ ਕਹਿੰਦੇ ਵੀ ਇੱਦਾਂ ਕਰੋ ਵੀ ਤੁਹਾਡਾ ਟੈਸਟ ਹੈਗਾ।
ਜੀ ਜੀ ਜੀ। ਹੂੰ। ਹੂੰ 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 ਹੂੰ।
ਟੈਸਟ ਕਹਿੰਦੇ ਕੀ ਹੈਗਾ? ਕਹਿੰਦੇ ਵੀ ਦੋ ਕਮਰੇ ਦੇ ਦਿੱਤੇ ਇੱਦਾਂ ਦੇ ਉਹਨਾਂ ਨੂੰ, ਤੇ ਉਹਨਾਂ ਨੇ ਕਿਹਾ ਵੀ ਇੱਦਾਂ ਕਰੋ ਵੀ ਦੋ ਕਮਰੇ ਭਰਨੇ ਆ, ਮਰਜ਼ੀ ਤੁਹਾਡੀ ਆ, ਪੈਸੇ ਸਾਡੇ,
ਹੂੰ। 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 ਅੱਛਾ ਜੀ, ਜਿਹੜੀ ਚੀਜ਼ ਮਰਜ਼ੀ ਨਾਲ ਭਰ ਦਿਓ।
ਤੁਸੀਂ ਕਮਰੇ ਭਰ ਦਿਓ, ਪੈਸੇ ਸਾਡੇ ਤੇ ਮਟੀਰੀਅਲ ਤੁਹਾਡਾ, ਕਮਰੇ ਭਰ ਦਿਓ, ਪਰ ਪਾਸ ਉਹ ਹੋਣਾ ਜਿਹੜਾ ਦੋ ਤੋਂ ਘੱਟ ਪੈਸੇ ਖਰਚੂ।
ਹੂੰ। ਹੂੰ। ਅੱਛਾ ਜੀ।
ਪੈਸੇ ਦੀ ਲਿਮਿਟ ਕੋਈ ਨਹੀਂ, ਭਾਵੇਂ ਲੱਖ ਲੱਗ ਜਾਵੇ, 2 ਲੱਖ ਲੱਗ ਜਾਵੇ, ਪਰ ਦੋ ਤੋਂ ਜਿਹਨੇ ਘੱਟ ਖਰਚੇ ਮੈਂ ਪਾਸ ਉਹਨੂੰ ਕਰਨਾ।
ਹੂੰ। ਅੱਛਾ ਜੀ। ਹੂੰ, ਠੀਕ ਹੈ ਜੀ।
ਮੁਕਾਬਲਾ ਹੋ ਗਿਆ ਵੀ ਘੱਟ ਤੋਂ ਘੱਟ ਕਿਉਂ ਖਰਚੇ।
ਹੂੰ। ਹੂੰ।
ਹੁਣ ਇੱਕ ਨੇ ਕੀਤਾ ਕਿ ਉਹਨੇ ਕਿਹਾ ਵੀ ਕਿੱਦਾਂ ਕਰੀਏ, ਉਹਨੇ ਨਾ ਘਾਹ ਫੂਸ ਇਕੱਠਾ ਕਰ ਲਿਆ ਸਸਤਾ, ਉਹਨੇ ਜ਼ਰੂਰ ਸੋਨੇ ਨਾਲ ਭਰਨਾ, ਉਹਨੇ ਜ਼ਰੂਰ ਲੋਹੇ ਨਾਲ ਭਰਨਾ, ਚਾਂਦੀ ਨਾਲ ਭਰਨਾ ਕਮਰਾ।
ਅੱਛਾ ਜੀ। ਹੂੰ। ਹੂੰ ਹੂੰ ਹੂੰ।
ਉਹਨੇ ਘਾਹ ਫੂਸ ਇਕੱਠਾ ਕਰ ਲਿਆ, ਉਹਨੇ ਇਕੱਠਾ ਲਿਆ ਕੇ ਤੈਨੂੰ ਭਰਤਾ ਚੰਗੀ ਤਰ੍ਹਾਂ, ਠੀਕ ਹੈ।
ਹੂੰ। ਹੂੰ। ਠੀਕ ਹੈ ਜੀ।
ਦੂਜੇ ਨੇ ਆਪਣੇ ਢੰਗ ਨਾਲ ਭਰ ਲਿਆ।
ਹੂੰ।
ਜਦੋਂ ਚੈੱਕ ਕਰਨ ਆਏ ਤੇ ਉਹ ਦਿਖਾਇਆ ਬੜਾ ਵੀ ਆਹ ਦੇਖੋ ਜੀ ਮੈਂ ਇੰਨੇ ਪੈਸੇ ਲਾਏ ਤੇ ਭਰਤਾ, ਘੱਟ ਤੋਂ ਘੱਟ ਪੈਸੇ 'ਚ ਕਮਰਾ ਭਰਤਾ।
ਹੂੰ।
ਤੇ ਉਹਨੇ ਦੇਖਿਆ, ਕਹਿੰਦੇ ਹਾਂ ਠੀਕ ਆ।
ਅੱਛਾ ਜੀ।
ਤਾਂ ਦੂਜੇ ਦਾ ਦੇਖੋ ਕਮਰਾ, ਜਦੋਂ ਦੂਜੇ ਦਾ ਕਮਰਾ ਖੋਲ੍ਹਿਆ ਤੇ ਉੱਥੇ ਕੈਂਡਲ ਜਗ ਰਹੀ ਸੀ।
ਹੂੰ। ਹੂੰ। ਅੱਛਾ ਜੀ, ਉਹਨੇ ਰੌਸ਼ਨੀ ਨਾਲ ਭਰ ਦਿੱਤੀ। ਕਿਆ ਬਾਤ ਹੈ ਜੀ।
ਉਹਨੇ ਨਾ ਕਹਿੰਦਾ ਇਸ ਕਮਰੇ ਦਾ ਹਨੇਰਾ ਦੂਰ ਕਰਤਾ।
ਹੂੰ।
ਫਿਰ ਉਹ ਫਸਟ ਆ ਗਿਆ ਵੀ ਗੱਲ ਜਦੋਂ ਤੁਹਾਡੇ ਅੰਦਰ ਰੋਸ਼ਨੀ ਹੋਊਗੀ ਗਿਆਨ ਦੀ, ਫੇਰ ਤੁਹਾਡੇ ਰੋਸ਼ਨੀ ਆਊਗੀ।
ਹੂੰ।
ਜੇ ਤੁਹਾਡੇ ਅੰਦਰ ਹੀ ਕੂੜਾ ਵਾ, ਜੇ ਤੁਹਾਡੇ ਅੰਦਰ ਹੀ ਘਾਹ ਫੂਸ ਆ, ਫਿਰ ਤੁਸੀਂ ਉਹੀ ਕਰੋਗੇ, ਪ੍ਰੈਕਟੀਕਲ ਉਹੀ ਕਰੋਗੇ।
ਹੂੰ। ਹੂੰ, ਤੁਸੀਂ ਬਾਹਰ ਵੀ ਉਹੀ ਚੀਜ਼ ਪ੍ਰੈਜ਼ੈਂਟ ਕਰੋਗੇ। ਹੂੰ, ਬਿਲਕੁਲ ਸਹੀ ਜੀ।
ਜੋ ਤੁਹਾਡੇ ਦਿਮਾਗ 'ਚ ਕਚਰਾ ਤੇ ਬਾਹਰ ਕੀ ਡਿਵੈਲਪ ਕਰੋਗੇ, ਕਚਰਾ ਕਰੋਗੇ।
ਹੂੰ। ਬਿਲਕੁਲ ਸਹੀ ਜੀ।
ਜੇ ਤੁਹਾਡੇ ਅੰਦਰ ਚਾਨਣ ਆ ਗਿਆਨ ਦਾ, ਫਿਰ ਤੁਸੀਂ ਕਰੋਗੇ।
ਹੂੰ। ਹੂੰ। ਹੂੰ।
ਅੱਜ ਧਨਖੜ ਸਾਹਿਬ ਇਸ ਚਾਨਣ ਲਈ ਬੈਠੇ ਆ।
ਹੂੰ, ਬਿਲਕੁਲ ਸਹੀ ਜੀ।
ਅੱਜ ਧਨਖੜ ਸਾਹਿਬ ਇਸ ਗੱਲ ਲਈ ਕਹਿ ਰਿਹਾ ਕਿ ਗੁਰੂਕੁਲ ਦੀ ਮਰਿਆਦਾ ਵਾਪਸ ਲਿਆਉਣੀ ਆ, ਅਸੀਂ ਬੱਚੇ ਨੂੰ ਇਸ ਲੈਵਲ ਦਾ ਕਰ ਲਈਏ।
ਹੂੰ। ਹੂੰ, ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਇੱਕ ਜਾਂਦੇ ਜਾਂਦੇ ਆਖਰੀ ਸਵਾਲ ਪੁੱਛ ਲੈਂਦੇ ਹਾਂ ਵੀ ਪੰਜਾਬ ਦੀਆਂ ਯੂਨੀਵਰਸਿਟੀਆਂ ਵਿਦਿਆਰਥੀ ਦੇ ਨੈਤਿਕ ਅਤੇ ਸੱਭਿਆਚਾਰਕ ਵਿਕਾਸ ਦੇ ਲਈ ਕੀ ਕੀ ਕਰ ਸਕਦੀਆਂ ਨੇ?
ਦੇਖੋ, ਯੂਨੀਵਰਸਿਟੀਆਂ ਦੇ ਵਿੱਚ ਹੈਗਾ ਕਿ ਜਿਹੜੀ ਮਤਲਬ ਨਾ ਸਾਡੇ ਨਾ ਬਹੁਤ ਵਧੀਆ ਪ੍ਰੋਫੈਸਰ ਹੈਗੇ ਪੰਜਾਬੀ ਯੂਨੀਵਰਸਿਟੀ ਦੇ, ਡਾਕਟਰ ਹਰਵਿੰਦਰ ਸਿੰਘ ਭੱਟੀ।
ਹੂੰ ਠੀਕ ਹੈ ਜੀ।
ਉਹ ਸੋਸ਼ੀਓਲੋਜੀ ਦੇ ਆ।
ਹੂੰ ਹੂੰ
ਉਹ ਬਾ ਕਮਾਲ ਆ। ਉਹ ਜ਼ਿੰਦਗੀ ਨੂੰ ਉਹ ਬੜੇ ਇੱਕ ਦਿਨ ਨਾ ਵਿਚਾਰੇ ਗੱਲ ਕਰ ਰਹੇ ਸੀਗੇ ਕਿ ਯੂਨੀਵਰਸਿਟੀਆਂ ਨੇ ਜਿਹੜੀ ਸੋਸ਼ੀਓਲੋਜੀ ਆ, ਸਮਾਜ ਸ਼ਾਸਤਰ ਸੀ, ਜਿਹਨੇ ਜ਼ਿੰਦਗੀ ਨੂੰ ਬੱਚਿਆਂ ਨੂੰ ਜੀਣਾ ਸਿਖਾਉਣਾ ਸੀ, ਉਹੀ ਬੰਦ ਕਰਤਾ।
ਹੂੰ ਹੂੰ
ਫਿਜ਼ੀਕਲ ਐਜੂਕੇਸ਼ਨ, ਸਪੋਰਟਸ ਕੰਪਲੀਟ ਬੰਦ ਹੋ ਗਿਆ।
ਹਾਂਜੀ।
ਹੁਣ ਉਹ ਕਿਸੇ ਨੇ ਕਿਹਾ ਨਾ ਕਿ ਤੁਸੀਂ, ਉਹ ਵਿਵੇਕਾਨੰਦ ਕਹਿੰਦੇ ਕਿ ਅੱਜ ਦੇ ਬੱਚੇ ਨੂੰ ਜੇ ਤੁਸੀਂ ਉਹਨੂੰ ਕਰੈਕਟਰ ਉੱਚਾ ਕਰਨਾ ਵਾ, ਉਹਨੂੰ ਨਾ ਗੀਤਾ ਨਾ ਪੜ੍ਹਾਇਓ, ਉਹਨੂੰ ਫੁੱਟਬਾਲ ਦੇ ਦਿਓ।
ਹੂੰ ਹੂੰ
ਉਹ ਫੁੱਟਬਾਲ ਦੀ ਗਰਾਊਂਡ ਦੇ ਵਿੱਚ ਉਹਦੀ ਪਰਸਨੈਲਿਟੀ 'ਚ ਉਹ ਸਾਰੇ ਸੂਹੇ ਫੁੱਲ ਖਿੜਨਗੇ ਜੋ ਪਰਸਨੈਲਿਟੀ 'ਚ ਹੁੰਦੇ ਆ।
ਹੂੰ ਜੀ ਜੀ ਜੀ।
ਉਹਨੂੰ ਪਤਾ ਲੱਗ ਜਾਊਗਾ ਡਿਸਪਲਿਨ ਕੀ ਹੈ, ਸਵੈ ਅਨੁਸ਼ਾਸਨ ਕੀ ਹੈ, ਸਵੈ ਪੜਚੋਲ ਕੀ ਹੈਗੀ ਹੈ, ਟੋਲਰੈਂਸ ਕੀ ਹੈਗੀ ਹੈ।
ਹੂੰ ਹੂੰ ਹੂੰ
ਉਹਨੂੰ ਜਿੱਤ ਦੀ ਖੁਸ਼ੀ 'ਚ ਬੜਾ ਹੱਲਾ ਗੁੱਲਾ ਨਹੀਂ ਕਰਨਾ, ਹਾਰ 'ਚ ਨਿਰਾਸ਼ਾ ਨਹੀਂ ਕਰਨੀ, ਟੋਲਰੈਂਸ ਹੋਣੀ ਹੈ।
ਹਾਂਜੀ। ਜੀ ਜੀ ਜੀ। ਹੂੰ
ਉਹਨੂੰ ਕਿਸੇ ਦੀ ਗੱਲ ਸਹਿਣੀ ਕਿੱਦਾਂ ਕਰਨੀ ਹੈ, ਠੀਕ ਆ।
ਹੂੰ
ਫਿਰ ਉਹਦੇ ਵਿੱਚ ਯੂਨਿਟੀ ਕਿੱਥੇ ਇਕੱਠੇ ਤੁਰਨਾ ਕਿੱਦਾਂ ਹੈਗਾ ਸਮਾਜ ਦੇ ਵਿੱਚ, ਸੰਗਠਨਾਤਮਕ ਸੋਚ ਕੀ ਹੈਗੀ ਹੈ, ਆਪਣੀ ਇਮੋਸ਼ਨ ਨੂੰ ਕਿੱਦਾਂ ਕੰਟਰੋਲ ਕਰਨਾ ਹੈਗਾ।
ਹੂੰ
ਜਦੋਂ ਤੁਸੀਂ ਉਹੀ ਬਾਹਰ ਕਰ ਲਏ ਤੇ ਉਹ ਤੁਹਾਡੀ ਐਜੂਕੇਸ਼ਨ ਕੀ ਰਹਿ ਗਈ?
ਹੂੰ ਹੂੰ
ਜਿਹੜੀ ਡਿਗਰੀ ਲੈ ਕੇ ਆਏ ਤੁਸੀਂ, ਉਹ ਡਿਗਰੀ ਦਾ ਅਰਥ ਕੀ ਹੈਗਾ?
ਹੂੰ
ਮੈਂ ਉਹ ਡਾਕਟਰ ਹਰਵਿੰਦਰ ਭੱਟੀ ਦੇ ਜਿਹੜੀ ਨਾ ਫਿਕਰ ਸੀਗਾ, ਮੈਂ ਉਹਨਾਂ 100% ਸਹਿਮਤ ਸੀਗਾ ਵੀ ਅੱਜ ਇਹ ਯੂਨੀਵਰਸਿਟੀਆਂ ਉਹ ਲੀਹੋਂ ਲੱਥ ਗਈਆਂ।
ਹੂੰ ਹੂੰ
ਅਸੀਂ ਦੇਖਦੇ ਹਾਂ ਕਿ ਸਾਡੇ ਇੱਥੇ ਲਾਗੇ ਯੂਨੀਵਰਸਿਟੀ ਹੈਗੀ ਆ, LPU ਹੈਗੀ, ਉਹਦਾ ਆਪਣਾ ਕੰਮ ਹੈਗਾ।
ਹਾਂਜੀ।
ਇੱਕ ਆ ਲਵਲੀ ਦਾ ਨਾਂ ਹੀ ਲਵਲੀ ਹੈ, ਜਿੰਨਾ ਉੱਥੇ ਲਵਲੀ ਕੰਮ ਚੱਲ ਰਿਹਾ ਉੱਥੇ ਕਿਤੇ ਹੈ ਹੀ ਨਹੀਂ।
ਹੂੰ ਹੂੰ
ਯੂਨੀਵਰਸਿਟੀ ਉਹਦੇ ਪੈਰੋਂ ਉਖੜ ਗਈ ਹੈ।
ਹੂੰ
ਉਹਨਾਂ ਦੀ ਐਨਰੋਲਮੈਂਟ ਬੜੀ ਜ਼ਿਆਦੀ ਹੈ, ਉਹਨਾਂ ਦੀ ਕਮਾਈ ਬੜੀ ਹੈ।
ਹੂੰ
ਉਹ ਜਿੱਥੇ ਸਰਸਵਤੀ ਨੇ ਉਦੇ ਹੋਣਾ ਸੀ, ਉੱਥੇ ਲక్ష్ਮੀ ਖੇਡ ਰਹੀ ਹੈ।
ਹੂੰ ਹਾਂਜੀ। ਹੂੰ
ਜਦੋਂ ਸਰਸਵਤੀ ਬਾਜ਼ਾਰ 'ਚ ਆ ਜਾਏਗੀ, ਉਹਦੀ ਬੋਲੀ ਲੱਗੇਗੀ, ਹਨਾ।
ਹੂੰ ਬਿਲਕੁਲ ਬਿਲਕੁਲ ਜੀ। ਹੂੰ
ਯੂਨੀਵਰਸਿਟੀਆਂ ਨੂੰ ਜਦੋਂ ਤੱਕ ਉਹ ਸਰਸਵਤੀ ਤੇ ਲక్ష్ਮੀ ਦੀ ਜਿਹੜਾ ਵਖਰੇਵਾਂ ਨਹੀਂ ਕਰਦੀਆਂ, ਹਨਾ, ਯੂਨੀਵਰਸਿਟੀਆਂ ਜਦੋਂ ਤੱਕ ਉਹਦੇ ਥਿੰਕਰਸ ਹੈਗੇ ਆ, ਬਹੁਤ ਡਾਕਟਰੇਟ ਬੈਠੇ ਹੈਗੇ ਆ।
ਹੂੰ
ਹੁਣ ਬੜੇ ਡਾਕਟਰ ਸਾਡੇ ਉੱਥੇ ਸਤੀਸ਼ ਵਰਮਾ ਜੀ ਹੈਗੇ ਆ ਪੰਜਾਬੀ ਯੂਨੀਵਰਸਿਟੀ ਦੇ ਵਿੱਚ, ਉਹਨਾਂ ਨੇ 110 ਕਿਤਾਬਾਂ ਲਿਖੀਆਂ ਹੁਣ ਤੱਕ, ਠੀਕ ਆ।
ਹੂੰ ਹੂੰ ਜੀ।
110 ਕਿਤਾਬਾਂ ਕਾਹਦੇ ਲਈ ਲਿਖੀਆਂ ਹੈ? ਕਿ ਜ਼ਿੰਦਗੀ ਨੂੰ ਜ਼ਿੰਦਾਬਾਦ ਕਿੱਦਾਂ ਕਰਨਾ, ਹਨਾ।
ਹੂੰ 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 ਸਹੀ ਹੈ ਜੀ।
ਉਹਨਾਂ ਦਾ ਬੇਟਾ ਹੁਣ ਉਹ ਪ੍ਰਵੇਸ਼ ਵਰਮਾ ਫਿਲਮੀ ਕਲਾਕਾਰ ਆ, ਉਹ ਆਪ ਉਹਨਾਂ ਨੇ ਹੁਣ ਤੱਕ ਨਾਟਕ ਖੇਡਦੇ ਆ, ਰੰਗਮੰਚ ਕਰਦੇ ਆ।
ਹਾਂਜੀ।
ਜੋ ਤੁਹਾਡਾ ਰੰਗਮੰਚ ਹੀ ਗਵਾਚ ਗਿਆ, ਤੁਹਾਡਾ ਥੀਏਟਰ ਹੀ ਗਵਾਚ ਗਿਆ, ਤੁਹਾਡੀ ਕਿਤਾਬ ਹੀ ਗਵਾਚ ਗਈ, ਤੁਹਾਡੀ ਲਾਇਬ੍ਰੇਰੀ ਚੁੱਪ ਕਰ ਗਈ, ਹਨਾ, ਫਿਰ ਉਹ ਡਾਕਟਰ ਭੱਟੀ ਜਾਂ ਡਾਕਟਰ ਵਰਮਾ ਵਰਗੇ ਲੋਕ, ਹਨਾ, ਉਹ ਕੀ ਕਰਨਗੇ?
ਹੂੰ ਹੂੰ ਜੀ। ਹੂੰ ਹੂੰ
ਉਹ ਜਿਹੜੇ ਵਿਦਵਾਨ ਜਿਨ੍ਹਾਂ ਦੀਆਂ ਲਿਖਤਾਂ ਦੇ ਨਾਲ ਕਿਤਾਬਾਂ ਦੇ ਨਾਲ ਲਾਇਬ੍ਰੇਰੀਆਂ ਭਰ ਗਈਆਂ ਸੀ, ਜਿਨ੍ਹਾਂ ਨੂੰ ਘੁਣ ਲੱਗ ਗਿਆ, ਜਿਹਨੂੰ ਪਾਠਕ ਹੀ ਗਵਾਚ ਗਿਆ, ਫਿਰ ਕਿੱਥੇ ਜਾਊਗਾ?
ਹੂੰ
ਅੱਜ ਸਾਨੂੰ ਲੋੜ ਹੈਗੀ ਆ ਅਸੀਂ ਲੋਕਾਂ ਦੀ, ਬੱਚਿਆਂ ਦੀ ਪ੍ਰਤਿਭਾਸ਼ਾਲੀ ਬਣਾਉਣ ਲਈ, ਉਹ ਪ੍ਰਤਿਭਾ ਦਾ ਮਤਲਬ ਯੋਗ ਖੇਤਰ ਬਣਾਉਣ ਲਈ ਉਹ ਯੂਨੀਵਰਸਿਟੀਆਂ ਉੱਥੇ ਆਉਣ, ਤਾਂ ਕਿ ਜਿਹੜਾ ਯੂਨੀਵਰਸਿਟੀ ਚੋਂ ਨਿਕਲਿਆ ਹੋਇਆ ਵਿਦਿਆਰਥੀ ਦਾ ਪਤਾ ਲੱਗੇ ਕਿ ਯੂਨੀਵਰਸਿਟੀ ਦਾ ਵਿਦਿਆਰਥੀ ਹੈ, ਇਹ ਕਾਲਜ ਦਾ ਵਿਦਿਆਰਥੀ ਆ, ਉੱਥੇ ਪਤਾ ਲੱਗੇ।
ਹੂੰ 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 ਬਿਲਕੁਲ ਸਹੀ ਜੀ। ਹੂੰ
ਮੈਂ ਨਹੀਂ ਕਹਿੰਦਾ ਜਿਹੜੇ ਪਿੰਡ 'ਚ ਬੰਦੇ ਲੋਕ ਬੈਠੇ ਹੈਗੇ, ਜਿਹੜੇ ਯੂਨੀਵਰਸਿਟੀ ਨਹੀਂ ਗਏ ਆ, ਉਹ ਨਲਾਇਕ ਹੋਣਗੇ, ਨਹੀਂ ਹੁੰਦੇ।
ਹੂੰ ਹੂੰ ਹੂੰ
ਜੇ ਪਿੰਡ ਦੇ ਵਿੱਚ ਨਾਈ ਬੈਠਾ, ਮੋਚੀ ਬੈਠਾ, ਜਾਂ ਭਾਂਡੇ ਪੱਥਰੇ ਘੁਮਾਰ ਬੈਠਾ, ਜਾਂ ਉਹ ਤਰਖਾਣ ਜਾਂ ਲੁਹਾਰ ਬੈਠੇ ਹੈਗੇ ਆ, ਉਹ ਆਪਣੇ ਕੰਮ ਦੇ ਵਿੱਚ ਪਰਿਪੂਰਨ
ਹੂੰ ਮਾਹਿਰ ਨੇ ਉਹ।
ਮਾਰਨ, ਉਹ ਬਾ ਕਮਾਲ ਹੈਗੇ ਆ, ਉਹਨਾਂ ਦਾ ਰਿਜ਼ਲਟ ਵਧੀਆ, ਉਹ ਆਪਣੇ ਕੰਮ 'ਚ ਪੂਰਨ ਹੈਗੇ ਆ।
ਹੂੰ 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 ਜੀ। ਹੂੰ
ਲੇਕਿਨ ਜਦੋਂ ਇੱਕ ਵਿਦਵਾਨ ਜਾਂਦਾ, ਜਿਹਨੇ ਜ਼ਿੰਦਗੀ ਦੇ ਸਾਰੇ ਪੱਖਾਂ ਨੂੰ ਦੇਖਿਆ, ਜਿਹਨੇ ਉਹਨਾਂ ਦੇ ਕੰਮਾਂ ਦੀ ਨਾ ਸਰਾਹਨਾ ਕਰਨੀ ਹੈ, ਜਿਹਨੂੰ ਸਮਝ ਆਉਂਦਾ, ਤੀਸਰਾ ਨੇਤਰ ਜਿਹਦਾ ਜਾਗਦਾ, ਜਿਹਦੀ ਤੀਸਰੀ ਅੱਖ ਖੁੱਲ੍ਹ ਗਈ ਹੈਗੀ ਆ, ਉਹਦੀ ਅੱਖ, ਤੀਸਰੀ ਅੱਖ ਖੁੱਲ੍ਹਣੀ ਚਾਹੀਦੀ ਸੀਗੀ, ਸਾਨੂੰ ਚਾਹੀਦੀ।
ਹੂੰ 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 ਜੀ। ਹੂੰ
ਧਰਮਸ਼ਾਲ ਦੇ ਵਿੱਚ ਕਿਰਦਾਰ ਪੈਦਾ ਹੁੰਦੇ ਸੀ।
ਹੂੰ
ਜਦੋਂ ਸਾਡਾ ਸਕੂਲ EducationSystem ਹੋਇਆ, ਅਸੀਂ ਚੋਰ ਪੈਦਾ ਕਰ ਰਹੇ ਹਾਂ, ਅਸੀਂ ਭ੍ਰਿਸ਼ਟਾਚਾਰੀ ਪੈਦਾ ਕਰ ਰਹੇ ਹਾਂ, ਹੈ ਨਾ।
ਹੂੰ ਜੀ ਜੀ ਜੀ। ਗੈਂਗਸਟਰ ਆ ਗਏ ਨੇ। ਹੂੰ
ਅਸੀਂ ਗੈਂਗਸਟਰ ਯੁੱਗ ਉੱਤੇ ਆ ਗਿਆ, ਦੂਜੇ ਪਾਸੇ ਆ ਗਿਆ।
ਜੀ।
ਜਿਹੜੇ IAS, PCS, IPS ਜਾਂ ਜੁਡੀਸ਼ਰੀ 'ਚ ਆਉਂਦੇ ਲੋਕ ਹੈਗੇ ਆ, ਹੁਣ ਦੇਖਿਆ ਕਿ ਤੁਸੀਂ ਉਹ ਦਿੱਲੀ ਦੇ ਵਿੱਚ ਇੱਕ ਵਰਮਾ ਜੱਜ ਆ, ਹੈ ਨਾ, ਉਹਦੇ ਘਰ ਅੱਗ ਲੱਗ ਗਈ ਤੇ ਨੋਟ ਜਲ ਕੇ ਵੀ ਨਹੀਂ ਜਲੇ, ਹੈ ਨਾ।
ਹੂੰ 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 ਜੀ ਜੀ ਜੀ। ਹੂੰ ਹੂੰ
ਹੁਣ ਕਿੱਥੇ ਜਾਵਾਂਗੇ? ਹੁਣ ਇਹ ਜੇ ਸਾਡੀ ਐਜੂਕੇਸ਼ਨ ਇੱਦਾਂ ਦੇ ਭ੍ਰਿਸ਼ਟਾਚਾਰੀ ਲੋਕ ਪੈਦਾ ਕਰਦੇ ਆ, ਜਿਹੜੇ ਰਿਸ਼ਵਤਖੋਰ ਪੈਦਾ ਕਰਦੇ ਹੈਗੇ ਆ, ਜਾਂ ਜਿਹੜੇ ਸਮਾਜਿਕ ਕਦਰਾਂ ਕੀਮਤਾਂ, ਜੀਵਨ ਕਦਰਾਂ ਕੀਮਤਾਂ ਨੂੰ ਥੱਲੇ ਸੱਟ ਰਹੇ ਹੈਗੇ ਆ, ਫਿਰ ਐਜੂਕੇਸ਼ਨ ਨਹੀਂ, ਫਿਰ ਯੂਨੀਵਰਸਿਟੀਆਂ ਦੀ ਪ੍ਰੋਡਕਸ਼ਨ ਠੀਕ ਨਹੀਂ ਗੀ।
ਹੂੰ ਹੂੰ
ਜੇ ਯੂਨੀਵਰਸਿਟੀਆਂ ਨੇ ਆਪਣਾ ਉਤਪਾਦਨ ਸਹੀ ਕਰਨਾ, ਤੇ ਫਿਰ ਉੱਥੋਂ ਯੂਨੀਵਰਸਿਟੀ ਨਿਕਲਣ ਵਾਲਾ ਬੰਦਾ ਮਤਲਬ ਲੱਗੇ ਵੀ ਇਹਦਾ ਜਿਹੜਾ ਔਰਾ ਜਿਹੜਾ ਨਾ ਬਾ ਕਮਾਲ ਆ, ਇਹਦੇ ਕੋਲ ਬੈਠਿਆ ਨਾ ਇਹ ਖੁਸ਼ਬੂ ਹੋਣੀ ਇਹਦੇ ਪਰਸਨੈਲਿਟੀ ਚੋਂ।
ਹਾਂਜੀ। ਹੂੰ ਹੂੰ ਹੂੰ
ਜਦੋਂ ਕਿਸੇ ਦੀ ਪਰਸਨੈਲਿਟੀ ਚੋਂ, ਕਿਸੇ ਦੇ ਵਿਅਕਤੀਤਵ ਚੋਂ ਇਹ ਖੁਸ਼ਬੂ ਜਾਂ ਬਦਬੂ ਆਉਣ ਲੱਗ ਪਏ, ਫਿਰ ਉਹ ਯੂਨੀਵਰਸਿਟੀ ਦੇ ਪ੍ਰੋਡਕਟ ਨਹੀਂ, ਹੈ ਨਾ।
ਹੂੰ ਹੂੰ ਸਹੀ ਹੈ ਜੀ।
ਫਿਰ ਯੂਨੀਵਰਸਿਟੀ ਨੂੰ ਅਜਿਹਾ ਮਾਹੌਲ ਪੈਦਾ ਕਰਨਾ ਚਾਹੀਦਾ ਜਿਹਦੇ ਧਨਖੜ ਸਾਹਿਬ ਦੀ ਇਸ ਗੱਲ ਨੂੰ ਐਨਾਲਿਸਿਸ ਕਰਕੇ ਵੀ ਇੱਦਾਂ ਦਾ ਮਾਹੌਲ ਪੈਦਾ ਕਰਨ, ਵਿਦਵਾਨ ਇੱਦਾਂ ਦੇ ਬੈਠਣ, ਤਾਂ ਕਿ ਅਸੀਂ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕੀਏ, ਜਿਹੜਾ ਐਜੂਕੇਸ਼ਨ ਦਾ ਜੇ ਸਹੀ ਮਨੋਰਥ ਆ, ਅਸੀਂ ਉਹਦੀ ਪੂਰਤੀ 'ਤੇ ਖੜ੍ਹੇ ਹੋ ਸਕੀਏ।
ਹੂੰ ਹੂੰ ਹਾਂਜੀ। ਹੂੰ ਹੂੰ
ਫਿਰ ਜਾ ਕੇ ਹੋ ਸਕਦਾ ਹੈਗਾ, ਫਿਰ ਦੁਬਾਰਾ ਆਪਾਂ ਅਸੀਂ ਸੁਪਨਾ ਲੈ ਸਕਦੇ ਹਾਂ ਵੀ ਅਸੀਂ ਚੰਗਾ ਮਨੁੱਖ ਪੈਦਾ ਕਰ ਸਕੇ ਹਾਂ।
ਹੂੰ ਜੀ।
ਅਸੀਂ ਅਜੇ ਮਨੁੱਖ ਮਨੁੱਖ ਹੀ ਨਹੀਂ ਬਣਿਆ, ਤੈਨੂੰ ਪਤਾ।
ਹੂੰ ਜੀ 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 ਜੀ।
ਅਜੇ ਮਨੁੱਖ ਮਨੁੱਖ ਸਾਡੇ ਨਾ ਹੈਰਾਨਗੀ ਗੱਲ ਆ ਕਿ ਦੁਨੀਆ ਦੇ ਵਿੱਚ ਸ਼ਕਤੀਸ਼ਾਲੀ ਦੇਸ਼ ਕਿਹੜਾ ਵਾ ਜਿਹਦੇ ਕੋਲ ਪਰਮਾਣੂ ਆ?
ਹੂੰ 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 ਹਾਂਜੀ। ਜੀ ਜੀ ਜੀ।
ਮੈਂ ਉਹਨੂੰ ਸ਼ਕਤੀਸ਼ਾਲੀ ਮੰਨਦਾ। ਸ਼ਕਤੀਸ਼ਾਲੀ ਉਹ ਦੇਸ਼ ਆ ਜਿਹਦੇ ਕੋਲ ਪਰਮਾਣੂ ਨਹੀਂਗਾ,
ਹੂੰ
ਜਿਹਦੇ ਕੋਲ ਮਤਲਬ ਉਹ ਲੋਕ ਹੈਗੇ ਆ ਜਿਨ੍ਹਾਂ ਦੇ ਬੋਲਿਆਂ ਫੁੱਲ ਖਿੜਦੇ ਆ, ਜਿਨ੍ਹਾਂ ਦੇ ਖੜਦਿਆਂ ਫੁੱਲ ਖਿੜਦੇ ਆ, ਜਿਨ੍ਹਾਂ ਦੇ ਜਾਂਦਿਆਂ ਸੁਗੰਧਾਂ ਫੈਲਦੀਆਂ।
ਹੂੰ
ਜੇ ਨਫ਼ਰਤਾਂ ਫੈਲਦੀਆਂ ਫਿਰ ਉਹ ਫਿਰ ਸ਼ਕਤੀਸ਼ਾਲੀ ਉਹ ਆ।
ਹੂੰ।
ਅਸੀਂ ਖਲਨਾਇਕ ਨੂੰ ਸ਼ਕਤੀਸ਼ਾਲੀ ਨਾ ਬਣਾਈਏ, ਅਸੀਂ ਨਾਇਕ ਨੂੰ ਸ਼ਕਤੀਸ਼ਾਲੀ ਬਣਾਈਏ, ਫਿਰ ਐਜੂਕੇਸ਼ਨ ਦਾ ਮਨੋਰਥ ਪੂਰਾ ਹੋਣਾ।
ਜੀ ਜੀ ਜੀ। ਸਹੀ ਹੈ ਜੀ। ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਆਪਾਂ ਉਮੀਦ ਕਰਦੇ ਹਾਂ ਕਿ ਸਾਡਾ ਇਹ ਪ੍ਰੋਗਰਾਮ ਤੀਸਰੀ ਅੱਖ ਦਾ ਚਿੱਟਾ ਮੋਤੀਆ ਸਾਡੇ ਦਰਸ਼ਕਾਂ ਨੂੰ ਜ਼ਰੂਰ ਪਸੰਦ ਆਇਆ ਹੋਊਗਾ। ਤੁਸੀਂ ਸਟੂਡੀਓ ਦੇ ਵਿੱਚ ਆਏ, ਸਿੱਖਿਆ ਦੇ ਨਾਲ ਸੰਬੰਧਿਤ ਇੰਨੇ ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਐਤਵਾਰ ਨੂੰ ਦੁਬਾਰਾ ਮਿਲਾਂਗੇ, ਉਦੋਂ ਤੱਕ ਲਈ ਦੀ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD 24 News ਤੇ ਕਲਿੱਕ ਕਰੋ ਬੈਲ ਆਈਕਨ ਤੇ।